ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਸੰਬੰਧੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਵੱਲੋਂ ਪਿਛਲੇ ਦਿਨੀ ਜਿਹੜੀ ਇੱਕ ਜਾਂਚ ਕਮੇਟੀ, ਤਿੰਨ ਮੈਂਬਰੀ ਜਾਂਚ ਕਮੇਟੀ ਕਾਇਮ ਕੀਤੀ ਸੀ, ਜਿਹਦੀ ਅੱਜ ਮਿਆਦ ਖਤਮ ਹੋ ਗਈ ਸੀ, ਉਸ ਸੰਬੰਧੀ ਇੱਕ ਸ਼੍ਰੋਮਣੀ ਕਮੇਟੀ ਦੇ ਗਲਿਆਰਿਆਂ ਦੇ ਵਿੱਚੋਂ ਨਵਾਂ ਫੈਸਲਾ ਆਇਆ। ਉਹ ਫੈਸਲਾ ਕੀ ਹੈ? ਉਧਰ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸੰਬੰਧੀ ਇੱਕ ਸੱਤ ਮੈਂਬਰੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪਿਛਲੇ ਦਿਨੀ ਐਲਾਨੀ ਗਈ ਸੀ, ਉਸ ਸੰਬੰਧੀ ਵੀ ਸ਼੍ਰੋਮਣੀ ਕਮੇਟੀ ਦੇ ਗਲਿਆਰਿਆਂ ਦੇ ਵਿੱਚੋਂ ਅੱਜ ਇੱਕ ਨਵਾਂ ਫੈਸਲਾ ਖੁੱਲ੍ਹ ਕੇ ਸਾਹਮਣੇ ਆਇਆ। ਤੇ ਰਹੀ ਗੱਲ Punjab ਤੇ ਦਿੱਲੀ ਦੀ ਸਿਆਸਤ ਦੀ, ਕਿਉਂਕਿ Punjab ਤੇ ਦਿੱਲੀ ਦੇ ਵਿੱਚ ਜਿਹੜੀਆਂ ਸਟੇਟ ਗਵਰਨਮੈਂਟ ਨੇ ਉਹ ਇੱਕੋ ਪਾਰਟੀ ਦੀਆਂ, ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਦੀਆਂ। ਦਿੱਲੀ ਦੇ ਵਿੱਚ ਪੰਜ ਫਰਵਰੀ ਨੂੰ ਜਿਹੜੀ ਹੈ ਵਿਧਾਨ ਸਭਾ ਦੀ ਚੋਣ ਹੈ, ਉਸ ਤੋਂ ਠੀਕ ਐਨ ਪਹਿਲਾਂ ਅੱਜ ਆਮ ਆਦਮੀ ਪਾਰਟੀ ਦੇ ਦਿੱਲੀ ਨਾਲ ਸੰਬੰਧਿਤ ਜਿਹੜੇ ਸੱਤ ਵਿਧਾਇਕਾਂ ਨੇ ਜਿੱਥੇ ਪਾਰਟੀ ਛੱਡ ਦਿੱਤੀ, ਉੱਥੇ ਵਿਧਾਇਕੀ ਵੀ ਵਗਾਹ ਮਾਰੀ ਹੈ। ਖੈਰ, ਸਿਆਸੀ ਲਿਹਾਜ਼ ਦਾ ਇਹ ਵੱਡਾ ਮਾਮਲਾ ਜਿਹਦੀ ਵੱਡੇ ਪੱਧਰ ਉੱਤੇ ਦਿੱਲੀ ਤੇ Punjab ਤੇ ਦੇਸ਼ ਭਰ ਦੇ ਵਿੱਚ ਚਰਚਾ। ਖੈਰ, ਅੱਜ ਦੇ ਅਜਿਹੇ ਸਾਰੇ ਮਾਮਲੇ ਇਸ ਗੱਲਬਾਤ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਟ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ E-Mission Punjabi ਨੂੰ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਅੱਜ ਫਿਰ ਕੇਂਦਰ ਬਿੰਦੂ ਰਹੇ। ਮਸਤੂਆਣਾ ਧਾਰਮਿਕ ਸਮਾਗਮ ਸੀ, ਉਹਦੇ ਵਿੱਚ ਉਹ ਬਤੌਰ ਮਹਿਮਾਨ ਪਹੁੰਚਦੇ ਹੈ। ਸਰਦਾਰ ਧਿਰ ਨਾਲ ਜੁੜਿਆ ਕਹਿ ਸਕਦੇ ਹਾਂ ਕਿ ਉਹ ਪ੍ਰੋਗਰਾਮ ਸੀ, ਭਾਵੇਂ ਓਵਰਆਲ ਉਹਨੂੰ ਆਪਾਂ ਧਾਰਮਿਕ ਸਮਾਗਮ ਹੀ ਕਹਿ ਸਕਦੇ ਹਾਂ, ਕਿਉਂਕਿ ਉਸ ਜਿਹੜਾ ਉੱਥੇ ਟਰਸਟ ਹੈ ਮਸਤੂਆਣਾ ਸਾਹਿਬ, ਉਸ ਦੀ ਜਿਹੜੀ ਹੈ ਅਗਵਾਈ ਉਹ ਸੁਖਦੇਵ ਸਿੰਘ ਢੀਂਡਸਾ ਦੇ ਕੋਲ ਹੈ। ਸਰਦਾਰ ਧਿਰ ਦੀ ਵੱਡੀ ਪੱਧਰ ਉੱਤੇ ਲੀਡਰਸ਼ਿਪ ਵੀ ਉੱਥੇ ਸ਼ੁਮਾਰ ਹੁੰਦੀ ਹੈ। ਗਿਆਨੀ ਹਰਪ੍ਰੀਤ ਸਿੰਘ ਵੀ, ਗਿਆਨੀ ਹਰਪ੍ਰੀਤ ਸਿੰਘ ਨੂੰ ਜਦੋਂ ਮੀਡੀਆ ਵੱਲੋਂ ਪੁੱਛਿਆ ਜਾਂਦਾ ਕਿ ਜਿਹੜੀ ਤਿੰਨ ਮੈਂਬਰੀ ਤੁਹਾਡੇ ਸੰਬੰਧੀ ਇੱਕ ਜਾਂਚ ਕਮੇਟੀ ਕਾਇਮ ਹੋਈ ਸੀ, ਉਹਦੀ ਮਿਆਦ ਪੁੱਗ ਚੁੱਕੀ ਹੈ, ਤੁਹਾਡਾ ਕੀ ਕਹਿਣਾ ਹੈ? ਤਾਂ ਉਹਨਾਂ ਦਾ ਸਿੱਧੇ ਤੌਰ ਤੇ ਕਹਿਣਾ ਸੀ ਕਿ ਜੋ ਕਰਨਾ ਹੈ, ਜੋ ਮਰਜ਼ੀ ਕਰਨਾ ਉਹ ਕਰ ਲੈਣ। ਕਹਿਣ ਦਾ ਭਾਵ ਕਿ ਉਹਨਾਂ ਨੇ ਅੱਜ ਆਪਣੇ ਇਸ ਮਾਮਲੇ ਦੇ ਵਿੱਚ ਵੱਡੇ ਪੱਧਰ ਉੱਤੇ ਬੇਪਰਵਾਹੀ ਦਿਖਾਈ ਹੈ। ਤੇ ਨਾਲ ਹੀ ਇੱਕ ਵੱਖਰੀ ਤਰ੍ਹਾਂ ਦਾ ਬਿਆਨ ਖੈਰ ਉਹਨਾਂ ਨੇ ਆਪਣੇ ਵਿਰੋਧੀਆਂ ਨੂੰ ਕੀਤਾ ਹੈ, ਇੱਕ ਵੱਡਾ ਤੰਜ ਕਹਿ ਸਕਦੇ ਹਾਂ ਕਿ ਹੁਣ ਸਵਾਲ ਹੈ ਕਿ ਉਹ ਵਿਰੋਧੀ ਉਹਨਾਂ ਦੇ ਇਸ ਵੇਲੇ ਕੌਣ ਨੇ। ਕਹਿਣ ਦਾ ਭਾਵ ਕਿ ਗੰਦ ਘੋਲ ਕੇ ਸਿਰ 'ਚ ਪਾਉਣਾ ਹੈ, ਜਦੋਂ ਮਰਜ਼ੀ ਪਾ ਲੈਣ, ਪਤਾ ਨਹੀਂ ਉਹ ਜਥੇਦਾਰ ਸਾਹਿਬ ਇਹ ਗੱਲ ਕਿਹਨੂੰ ਕਹਿ ਗਏ ਨੇ। ਖੈਰ, ਅੱਜ ਦਾ ਇਹ ਜਿਹੜਾ ਵੱਡਾ ਮਾਮਲਾ ਕਿ ਉਹਨਾਂ ਸੰਬੰਧੀ ਜਿਹੜੀ ਹੈ ਜਾਂਚ ਕਮੇਟੀ ਜਿਹਦੀ ਅੱਜ ਮਿਆਦ ਪੁੱਗ ਚੁੱਕੀ ਸੀ, ਉਹਦੇ ਸੰਬੰਧੀ ਸ਼੍ਰੋਮਣੀ ਕਮੇਟੀ ਦੇ ਗਲਿਆਰਿਆਂ ਦੇ ਵਿੱਚੋਂ ਜਿਹੜੀ ਗੱਲ ਸਾਹਮਣੇ ਆਈ ਹੈ ਉਹ ਕੀ ਹੈ? ਜੀ ਡਾਕਟਰ ਸਾਹਿਬ।
Bhinder ਸਾਹਿਬ, ਜਿਸ ਤਰ੍ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਕਾਰਨੀ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਮੁਅੱਤਲ ਕਰਕੇ ਉਹਨਾਂ ਦੀ ਇਨਕੁਆਇਰੀ ਬਿਠਾਈ ਹੋਈ ਹੈ, ਇਨਕੁਆਇਰੀ ਕਮੇਟੀ ਦਾ ਸਮੇਂ ਦੀ ਮਿਆਦ ਵਧਾਈ ਜਾਂਦੀ ਰਹੀ ਹੈ ਤੇ ਹੁਣ ਵੀ ਲੱਗਦਾ ਹੈ ਕਿ ਸ਼੍ਰੋਮਣੀ ਕਮੇਟੀ ਨੇ ਉਹਨਾਂ ਦੀ ਇੱਕ ਮਹੀਨੇ ਲਈ ਮਿਆਦ ਹੋਰ ਵਧਾ ਦਿੱਤੀ ਹੈ ਇਨਕੁਆਇਰੀ ਦੀ, ਤੇ ਕਿਉਂਕਿ ਉਹਨਾਂ ਦੇ ਖਿਲਾਫ ਇਸ ਤਰ੍ਹਾਂ ਦੇ ਦੋਸ਼ ਲਗਾਏ ਜਾ ਰਹੇ ਨੇ, ਗੰਭੀਰ ਕਿਸਮ ਦੇ ਦੋਸ਼ ਜਾਂ ਤੱਥ ਇਕੱਠੇ ਕੀਤੇ ਜਾ ਰਹੇ ਨੇ, ਜਿਸ ਤਰ੍ਹਾਂ ਦੀਆਂ ਆਵਾਜ਼ਾਂ ਸੁਣਨ ਨੂੰ ਆਈਆਂ ਨੇ। ਪਹਿਲੀ ਗੱਲ ਤਾਂ ਉਹਨਾਂ ਦੇ ਕਿਰਦਾਰ ਦੇ ਉੱਪਰ ਮੋਰਲ ਐਟੀਟਿਊਡ ਦੇ ਇਸ ਤਰ੍ਹਾਂ ਦੇ ਜਿਹੜੇ ਇਲਜ਼ਾਮ ਉਹਦੇ ਗਵਾਹ ਸਾਹਮਣੇ ਪੇਸ਼ ਕੀਤੇ ਗਏ ਨੇ। ਫੇਰ ਉਹਨਾਂ ਦੇ ਉੱਪਰ ਲੱਗਿਆ ਕਿ ਉਹਨਾਂ ਨੇ ਪੈਸੇ ਜੋ ਬਾਹਰਲੇ ਦੇਸ਼ਾਂ ਦੇ ਵਿੱਚੋਂ ਜਾਂਦੇ ਸਨ ਤੇ ਉੱਥੇ ਸੰਗਤ ਉਹਨਾਂ ਨੂੰ ਭੇਂਟ ਕਰਦੀ ਸੀ, ਉਹ ਗੁਰੂ ਦੀ ਗੋਲਕ ਦੇ ਵਿੱਚ ਜਾਂ ਸ਼੍ਰੋਮਣੀ ਕਮੇਟੀ ਦੇ ਜਮ੍ਹਾਂ ਨਹੀਂ ਕਰਾਏ। ਇਹ ਇਸ ਤਰ੍ਹਾਂ ਦੇ ਇੱਕ ਬੜੇ ਕਿਸਮ ਦੇ ਗੰਭੀਰ ਕਿਸਮ ਦੇ ਇਲਜ਼ਾਮ ਨੇ। ਇਹਨਾਂ ਇਲਜ਼ਾਮਾਂ ਨੂੰ ਜੇਕਰ ਆਪਾਂ ਦੇਖੀਏ ਤਾਂ ਵੈਸੇ ਤਾਂ ਇਹ ਮੁਕਾਬਲਾ ਨਹੀਂ ਹੈ ਕੋਈ ਇਸ ਤਰ੍ਹਾਂ ਦਾ, ਕਿਉਂਕਿ ਇਹ ਸਿੱਖੀ ਦਾ ਤਖਤ ਹੈ। ਤੇ ਉਹ
ਡਾਕਟਰ ਸਾਹਿਬ, ਇਹ ਜਿਹੜੇ ਇਲਜ਼ਾਮ ਇਹ ਕਿਸ ਧਿਰ ਵੱਲੋਂ ਲਗਾਏ ਗਏ ਨੇ, ਜਿਹੜੇ ਪੈਸੇ ਦੀ ਗੱਲ ਕਰ ਰਹੇ ਤੁਸੀਂ?
ਇਹ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ, ਲੀਡਰਸ਼ਿਪ ਵੱਲੋਂ ਲੱਗਦੇ ਰਹੇ ਨੇਗੇ ਪਿਛਲੇ ਸਮੇਂ ਦੇ ਦੌਰਾਨ, ਇਹਨਾਂ ਦੇ ਉੱਪਰ ਲੱਗ ਰਹੇ ਨੇ। ਇਹ ਇਹੋ ਹੀ ਲੱਗ ਰਿਹਾ ਵੀ ਇਨਕੁਆਇਰੀ ਕਮੇਟੀ,
ਪਰ ਜਿਹੜੇ ਜਾਂਚ ਹੈ, ਜਾਂਚ ਨਾਲ ਇਹਦਾ ਕੋਈ ਤਾਲੁਕ ਨਹੀਂ, ਜਾਂਚ ਵੱਖਰੀ ਚੱਲ ਰਹੀ ਹੈ, ਉਹ ਇੱਕ ਵੱਖਰਾ ਇਸ਼ੂ ਹੈ, ਉਹਦੇ ਤੇ ਆਓ ਜੀ ਡਾਕਟਰ ਸਾਹਿਬ।
ਕਿਉਂਕਿ ਇਹਨਾਂ ਦੇ ਖਿਲਾਫ ਜਿਹੜੀ ਲਾਮਬੰਦੀ ਹੋਏਗੀ ਨਾ, ਜਿਸ ਤਰ੍ਹਾਂ ਦੀ ਭਿੰਦਰ ਸਾਹਿਬ ਜਿਹੜੀ ਪੈਸੇ ਦੀ ਮਾਮਲੇ ਦੀ ਮੈਂ ਗੱਲ ਜਿਹੜੀ ਕਰ ਰਿਹਾ, ਜਿਵੇਂ ਪਾਕਿਸਤਾਨ ਦੇ ਵਿੱਚ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਦੇ ਉੱਪਰ ਇਸ ਤਰ੍ਹਾਂ ਦੇ ਇਲਜ਼ਾਮ ਲੱਗੇ ਸੀ ਕਿ ਉਹ ਦੂਸਰੇ ਮੁਲਕ ਚੋਂ ਗਿਆ ਤੇ ਉਹਨੂੰ ਗਿਫਟ ਮਿਲੀ ਤੇ ਉਹਨੇ ਖਜ਼ਾਨੇ 'ਚ ਨਹੀਂ ਜਮ੍ਹਾਂ ਕਰਾਏ ਤੋਸ਼ਾਖਾਨਾ 'ਚ, ਤੇ ਉਹਨੂੰ ਸੱਤ ਸਾਲ ਦੀ ਉੱਥੋਂ ਦੀ ਅਦਾਲਤਾਂ ਨੇ ਸਜ਼ਾ ਦਿੱਤੀ ਹੈ।
ਹੂੰ
ਇਹ ਇਹ ਫੈਕਟ ਨੇ ਅਸਲ ਦੇ ਵਿੱਚ, ਕਿਉਂਕਿ ਇਹੋ ਕੁਛ ਦੇ ਸੰਦਰਭ ਦੇ ਵਿੱਚ ਹੀ ਇਸ ਤਰ੍ਹਾਂ ਦੀ ਚਰਚਾ ਚੱਲ ਰਹੀ ਹੈ ਤੇ ਇਸ ਦੇ ਵਿੱਚ ਹੀ ਇਹਨਾਂ ਨੂੰ ਜਥੇਦਾਰ ਸਾਹਿਬ ਨੂੰ ਇਹਦੇ ਵਿੱਚ ਹੀ ਵਲੇਟਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ।
ਹੂੰ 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 ਹੂੰ
ਤੇ ਇਸ ਕਰਕੇ ਇਹ ਇਹ ਤਾਂ ਨਿਸ਼ਚਿਤ ਹੈ ਕਿ ਇਹ ਇਹਨਾਂ ਨੂੰ ਹਾਲ ਦੀ ਘੜੀ ਇੱਕ ਮਹੀਨੇ ਲਈ ਹੋਰ ਮਿਆਦ ਵੱਧ ਗਈ ਹੈ ਤੇ ਉਦੋਂ ਤੱਕ ਸਾਰਾ ਕੁਝ ਜਿਹੜਾ ਹੈ ਅੱਗੇ ਦੀ ਅੱਗੇ ਜਿਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਭਰਤੀ ਸ਼ੁਰੂ ਹੋਈ ਹੋਈ ਹੈ ਤੇ ਉਸ ਤੋਂ ਬਾਅਦ ਪ੍ਰਧਾਨ ਜੀ ਦੀ ਚੋਣ ਹੋਣੀ ਹੈ, ਉਹ ਸਾਰਾ ਕੁਝ ਨਿਸ਼ਚਿਤ ਹੋਣ ਤੋਂ ਬਾਅਦ ਹੀ ਇਹਨਾਂ ਬਾਰੇ ਫੈਸਲਾ ਲਿਆ ਜਾਵੇਗਾ। ਹਾਲ ਦੀ ਘੜੀ ਜਥੇਦਾਰ ਸਾਹਿਬ ਨੂੰ ਹਟਾ ਕੇ ਇਹਨਾਂ ਨੂੰ ਕਿਸ ਤਰ੍ਹਾਂ ਦਾ ਤਰਸ ਦੇ ਪਾਤਰ ਬਣਾਉਣ ਦੀ ਉਹ ਨਹੀਂ ਕਰਨਗੇ, ਇਹਨਾਂ ਨੂੰ ਇਸ ਲਮਕ ਅਵਸਥਾ ਦੇ ਵਿੱਚ ਹੀ ਰੱਖਣਗੇ। ਤੇ ਜਿਹੜਾ ਕਿ
ਕਹਿਣ ਦਾ ਭਾਵ ਕਿ ਇਹ ਮਾਮਲੇ ਨੂੰ ਲਮਕ ਅਵਸਥਾ ਦੇ ਵਿੱਚ ਰੱਖ ਲਿਆ, ਹਾਲਾਂਕਿ ਹਾਈ ਪਾਵਰ ਕਮੇਟੀ ਹੈ ਜਿਹਦੇ ਵਿੱਚ ਰਘੁਜੀਤ ਵਿਰਕ ਤੇ ਹੋਰ ਦੋ ਮੈਂਬਰ ਹੈ। ਖੈਰ ਹਾਲੇ ਤਾਈਂ ਭਾਵੇਂ ਖੁੱਲ੍ਹ ਕੇ ਜਦੋਂ ਇਹ ਫੈਸਲਾ ਹੁੰਦਾ ਸ਼੍ਰੋਮਣੀ ਕਮੇਟੀ ਦਾ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਇਹ ਐਲਾਨ ਕੀਤਾ ਹੈ, ਕਿਉਂਕਿ ਵਰਕਿੰਗ ਕਮੇਟੀ ਦੀ ਬੈਠਕ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਵੀ ਅੱਜ ਜਿਹੜੀ ਚੰਡੀਗੜ੍ਹ ਹੋਈ ਉਹਦੇ ਵਿੱਚ ਸ਼ਾਮਲ ਹੋਏ, ਤੇ ਜਦੋਂ ਪ੍ਰੈਸ ਕਾਨਫਰੰਸ ਦੌਰਾਨ ਇਹ ਸਵਾਲ ਉੱਠਿਆ ਤਾਂ ਐਡਵੋਕੇਟ ਧਾਮੀ ਸਾਹਿਬ ਹੋਰਾਂ ਨੇ ਕਲੀਅਰ ਕਰ ਦਿੱਤਾ ਕਿ ਜਿਹੜੀ ਹੈ ਜਾਂਚ ਕਮੇਟੀ ਹੈ ਉਹਦਾ ਇੱਕ ਮਹੀਨਾ ਹੋਰ ਵਧਾ ਦਿੱਤਾ ਗਿਆ। ਹਾਲਾਂਕਿ ਉੱਥੇ ਇਸ ਤੋਂ ਇਲਾਵਾ ਹੋਰ ਇਹਦੇ ਸੰਬੰਧ ਦੇ ਵਿੱਚ ਕੋਈ ਸਵਾਲ ਨਹੀਂ ਉੱਠਿਆ, ਪਰੰਤੂ ਇੱਕ ਮਹੀਨਾ ਹੋਰ ਵਧਾਉਣ ਦਾ ਹੋਰ ਅਰਥ ਕੀ ਮੰਨਦੇ ਆ ਡਾਕਟਰ ਸਾਹਿਬ ਆਪਾਂ?
ਭਿੰਡਰ ਸਾਹਿਬ, ਗੱਲ ਇਹ ਹੈ ਵੀ ਇਹਦੇ ਤੇ ਇੱਕ ਤਾਂ ਜਥੇਦਾਰ ਸਾਹਿਬ ਨੂੰ ਜੇਕਰ ਇਮੀਡੀਏਟ ਉਹਨਾਂ ਨੂੰ ਹਟਾਉਂਦੇ ਨੇ ਜਾਂ ਉਹਨਾਂ ਨੂੰ ਬਾਹਰ ਕਰਦੇ ਨੇ ਕਿ ਉਹ ਲਾਜ਼ਮੀ ਹੈ, ਕਿਉਂਕਿ ਸੁਧਾਰ ਕਮੇਟੀ ਹੈ ਜਿਹੜੀ ਸੁਧਾਰ ਲਹਿਰ ਹੈ।
ਨਹੀਂ ਡਾਕਟਰ ਸਾਹਿਬ, ਹਟਾਉਣ ਵਾਲੀ ਗੱਲ ਤਾਂ ਬਾਅਦ ਤਾਂ ਆਏਗੀ ਜੇਕਰ ਜਾਂਚ ਕਮੇਟੀ ਕੋਈ ਰਿਪੋਰਟ ਦੇਵੇਗੀ, ਉਹਦੇ ਵਿੱਚ ਕੋਈ ਗੱਲ ਖੁੱਲ੍ਹ ਕੇ ਸਾਹਮਣੇ ਆਏਗੀ, ਕੋਈ ਤੱਥ ਆਉਣਗੇ। ਹਾਲੇ ਤਾਂ ਇੱਕ ਮਹੀਨਾ ਹੋਰ ਵਧਾ ਦਿੱਤਾ ਗਿਆ। ਇੱਕ ਮਹੀਨੇ ਦਾ ਮਤਲਬ ਕਿ ਉਹਨਾਂ ਉੱਤੇ ਜਿਹੜੀ ਇੱਕ ਤਲਵਾਰ ਇੱਕ ਮਹੀਨਾ ਹੋਰ ਲਟਕਦੀ ਰਹੇਗੀ। ਅਜਿਹੀ ਤਰ੍ਹਾਂ ਦਾ ਕਹਿਣ ਦਾ ਭਾਵ ਕਿ ਇੱਕ ਬੰਨੇ ਸ਼੍ਰੋਮਣੀ ਕਮੇਟੀ ਹੈ, ਇੱਕ ਬੰਨੇ ਹੁਣ ਸਿੰਘ ਸਾਹਿਬ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ।
ਭਿੰਡਰ ਸਾਹਿਬ, ਇਹਨੂੰ ਥੋੜਾ ਜਿਹਾ ਜੇ ਆਪਾਂ ਵਾਈਡਰ ਪਰਸਪੈਕਟਿਵ ਵਿੱਚ ਦੇਖੀਏ, ਜਿਹੜੀ ਹੁਣ ਅੱਜ ਕੱਲ ਅਕਾਲੀ ਦਲ ਤੇ ਸੁਧਾਰ ਲਹਿਰ ਦੇ ਵਿੱਚ ਲੜਾਈ ਚੱਲ ਰਹੀ ਹੈ, ਅਕਾਲੀ ਦਲ ਨੇ ਜਿਹੜੀ ਮੇਨ ਸਟ੍ਰੀਮ ਹੈ ਉਹਨਾਂ ਨੇ ਆਪਣੀ ਭਰਤੀ ਮੁਹਿੰਮ ਸ਼ੁਰੂ ਕਰ ਦਿੱਤੀ ਹੈ ਤੇ ਸੁਧਾਰ ਲਹਿਰ ਵਾਲੇ ਪੂਰਾ ਹਮਲਾ ਕਰ ਰਹੇ ਨੇ ਬਈ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਉਲੰਘਣਾ ਹੈ। ਤੇ ਦੂਸਰੀ ਗੱਲ ਜਿਹੜੀ ਦੇਖਣ ਵਾਲੀ ਗੱਲ ਹੈ, ਜੇ ਇਹਨੂੰ ਆਪਾਂ ਪਿੱਛੇ ਜਾਈਏ, ਜਿਵੇਂ ਕਿ ਪਿਛਲੇ ਸਮੇਂ 'ਚ ਉੱਭਰਦਾ ਰਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਸਰਬਸੰਮਤੀ ਨਾਲ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਜਾਵੇਗਾ ਜਾਂ ਇਸ ਤਰ੍ਹਾਂ ਦੀ ਵੀ ਗੱਲਾਂ ਚੱਲਦੀਆਂ ਸੀ। ਤੇ ਦੂਸਰਾ ਸੁਧਾਰ ਲਹਿਰ ਵਾਲਿਆਂ ਦੀ ਜੇ ਆਪਾਂ ਦੇਖਿਆ ਜਾਵੇ ਤਾਂ ਉਹਨਾਂ ਦੀ ਜਿਹੜੀ ਟੋਟਲ ਲੀਡਰਸ਼ਿਪ ਹੈ ਉਹ ਸੱਤਰ ਪਲੱਸ ਜਾਂ ਸੱਠ ਪਲੱਸ ਹੈਗੀ ਹੈ ਤੇ ਉਹ ਇਸ ਉਮਰ ਦੇ ਪੜਾਅ ਦੇ ਵਿੱਚ ਨੇ। ਇਸ ਤਰ੍ਹਾਂ ਦੀ ਉਹ ਅਗਵਾਈ ਇਸ ਦੌਰ ਦੇ ਵਿੱਚ ਨਵੀਂ ਪਾਰਟੀ ਬਣਾ ਕੇ ਅੱਗੇ ਵਧਣ ਦੀਆਂ ਸੰਭਾਵਨਾਵਾਂ ਬਹੁਤ ਘੱਟ ਨੇ। ਉਹਨਾਂ ਦੇ ਵਿੱਚ ਸਿਰਫ ਇੱਕ ਇੱਕ ਜਾਂ ਦੋ ਲੀਡਰ ਨੇ, ਜਿਸ ਤਰ੍ਹਾਂ ਕਿ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਇੱਕ ਜਿਹੜਾ ਯੰਗ ਹੈ, ਬਾਕੀ ਤਾਂ ਸਾਰੇ ਉਮਰ ਦੇ ਇਸ ਪੜਾਅ ਤੇ ਨੇ। ਇਸ ਦੌਰ ਦੇ ਵਿੱਚ ਜਿਹੜੀ ਲੜਾਈ ਲੜਨੀ ਬੜੀ ਔਖੀ ਹੈ, ਕਿਉਂਕਿ ਪਹਿਲਾਂ ਵੀ ਜੇ ਆਪਾਂ ਪਿੱਛੇ ਦੇਖੀਏ ਤਾਂ ਬ੍ਰਹਮਪੁਰਾ ਸਾਹਿਬ ਨੇ ਨੇ ਤੇ ਜੇ ਮਾਝੇ ਦੇ ਹੋਰ ਲੀਡਰਸ਼ਿਪ ਨੇ ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਅਠਾਰਾਂ ਦੇ ਵਿੱਚ ਬਗਾਵਤ ਕੀਤੀ ਸੀ ਸ਼੍ਰੋਮਣੀ ਅਕਾਲੀ ਦਲ ਤੋਂ, ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਹੁੰਆਂ ਖਾਧੀਆਂ ਸੀ ਇਕੱਠੇ ਰਹਿਣ ਦੀਆਂ, ਤੇ ਫਿਰ ਉਹਨਾਂ ਨੇ ਆਪਣਾ ਇੱਕ ਟਕਸਾਲੀ ਅਕਾਲੀ ਦਲ ਬਣਾ ਕੇ ਦੋ ਹਜ਼ਾਰ ਉੱਨੀ ਦੀ ਪਾਰਲੀਮੈਂਟ ਦੀ ਚੋਣ ਲੜੀ ਤੇ ਉਹਦੇ ਵਿੱਚ ਬੁਰੀ ਤਰ੍ਹਾਂ ਨਾਕਾਮ ਰਹੇ ਤੇ ਸਰਦਾਰ ਰਣਜੀਤ ਸਿੰਘ ਜੀ ਬ੍ਰਹਮਪੁਰਾ ਗੇੜਾ ਖਾ ਕੇ ਫਿਰ ਉਹ ਮੇਨ ਸਟ੍ਰੀਮ ਦੇ ਵਿੱਚ ਆ ਗਏ ਸਨ ਤੇ ਸਰਪ੍ਰਸਤੀ ਉਹਨਾਂ ਨੇ ਕਬੂਲ ਲਈ ਸੀ।
ਹੂੰ
ਇਸ ਤਰ੍ਹਾਂ ਦਾ ਲੱਗਦਾ ਬਈ ਇਸ ਦੌਰ ਦੇ ਵਿੱਚੋਂ ਇਹ ਲੱਗਦਾ ਵੀ ਇਹ ਜਿਹੜੀ ਸੁਧਾਰ ਲਹਿਰ ਵਾਲੀ ਹੈ ਲੀਡਰਸ਼ਿਪ, ਇਹ ਵੀ ਕਿਤੇ ਇਹ ਤਾਂ ਨਹੀਂ ਮੇਨ ਸਟ੍ਰੀਮ ਦੇ ਵਿੱਚ ਫੇਰ ਆਉਣ ਦਾ ਇਹ ਹੋਵੇ, ਕਿਉਂਕਿ ਉਹਨਾਂ ਪਾਸ ਲੀਡਰ ਕੋਈ ਨਹੀਂ ਹੈ ਇਸ ਤਰ੍ਹਾਂ ਦਾ ਜਿਹੜਾ ਕਰਿਸ਼ਮਈ ਲੀਡਰ ਹੋਵੇ, ਜਿਹੜਾ ਕਿ ਵੱਖਰੇ ਤੌਰ ਤੇ ਜਿਹਦੀ ਪਹਿਚਾਣ ਹੋਵੇ, ਜਿਹੜਾ ਕਿ ਇਹ ਇਸ ਸੰਕਟ ਦੇ ਵਿੱਚੋਂ ਅਗਵਾਈ ਕਰ ਸਕੇ। ਉਹਨਾਂ ਦੀ ਟੇਕ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਉੱਪਰ ਹੈ ਵੀ ਜੇਕਰ ਉਹਨਾਂ ਨੂੰ ਅੱਗੇ ਲਾ ਕੇ ਜਾਂ ਕੋਈ ਸੰਤ ਬਾਬਾ ਕੋਈ ਇਸ ਤਰ੍ਹਾਂ ਦਾ ਆਉਂਦਾ, ਉਹਨੂੰ ਅੱਗੇ ਲਾ ਕੇ ਆਪਣਾ ਇੱਕ ਜਿਹੜਾ ਸਟਰਕਚਰ ਬਣਾ ਕੇ ਇਹ ਲੜਾਈ ਲੜਨ ਦੀ ਕੋਸ਼ਿਸ਼ ਕਰਨ। ਪਰੰਤੂ ਹੁਣ ਇਸ ਸਟੇਜ ਦੇ ਉੱਪਰ ਸ਼੍ਰੋਮਣੀ ਅਕਾਲੀ ਦਲ ਜਾਂ ਐਸ ਜੀ ਪੀ ਸੀ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਕੋਈ ਇਸ ਤਰ੍ਹਾਂ ਦਾ ਐਕਸ਼ਨ ਲੈ ਕੇ ਉਹਨਾਂ ਨੂੰ ਇਸ ਤਰ੍ਹਾਂ ਨਹੀਂ ਕਰੂ, ਉਹਨਾਂ ਨੂੰ ਇਸੇ ਲਮਕ ਅਵਸਥਾ ਦੇ ਵਿੱਚ ਰੱਖਣਗੇ। ਇਹ ਵੀ ਹੋ ਸਕਦਾ ਇੱਕ ਮਹੀਨੇ ਬਾਅਦ ਹੋਰ ਮਿਆਦ ਵਧਾ ਦਿੱਤੀ ਜਾਵੇ, ਉਸ ਤੋਂ ਬਾਅਦ ਜਦੋਂ ਪੂਰੀਆਂ ਸਾਰਾ ਕੁਝ ਸੈੱਟ ਹੋ ਸਕਦਾ, ਉਸ ਤੋਂ ਬਾਅਦ ਆਪਣੀਆਂ ਗੋਟੀਆਂ ਫਿੱਟ ਕਰਕੇ ਫਿਰ ਅਗਲੀ ਕਾਰਵਾਈ ਹੋ ਸਕਦੀ ਹੈ। ਫਿਰ ਉਹਨਾਂ ਦੀ ਇਹ ਵੀ ਸੰਭਾਵਨਾਵਾਂ ਨੇ ਰਾਜਸੀ ਤੌਰ ਦੇ ਵਿੱਚ, ਕਿਉਂਕਿ ਪੋਲੀਟੀਕਲ ਜਿਹੜੀ ਗੇਮ ਹੈ ਨਾ, ਇਹਦੇ ਵਿੱਚ ਇਹ ਨਹੀਂ ਪਤਾ ਵੀ ਕਿਹੜੇ ਵੇਲੇ ਕਿੱਧਰ ਨੂੰ ਘੁੰਮ ਜਾਂਦੀ ਹੈ ਤੇ ਜਿਹੜੇ ਦੋਸਤ ਨੇ ਤੇ ਦੁਸ਼ਮਣ ਕਦੋਂ ਬਣ ਜਾਂਦੇ ਨੇ ਤੇ ਦੁਸ਼ਮਣ ਦੋਸਤ ਕਦੋਂ ਬਣ ਸਕਦੇ ਨੇ। ਇਹਦੇ 'ਚ ਇਹ ਵੀ ਹੈ ਕਿ ਮੇਨ ਸਟ੍ਰੀਮ ਦੇ ਵਿੱਚ ਜਿਹੜੀ ਸੁਧਾਰ ਲਹਿਰ ਦੀ ਲੀਡਰਸ਼ਿਪ ਹੈ ਉਹ ਵੀ ਮਰਜ ਹੋ ਸਕਦੀ ਹੈ ਤੇ ਜਥੇਦਾਰ ਸਾਹਿਬ ਦੀ ਵੀ ਬਹਾਲੀ ਕੁਝ ਸ਼ਰਤਾਂ ਨਾਲ ਹੋ ਸਕਦੀ ਹੈ। ਤੇ ਉਹਦੇ ਤੋਂ ਇਹ ਵੀ ਹੋ ਸਕਦਾ ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਕਿ ਫਖਰੇ ਕੌਮ ਦਾ ਅਵਾਰਡ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵਾਪਸ ਲਿਆ ਗਿਆ, ਉਹਦੇ ਬਹੁਤ ਵੱਡੇ ਮਾਅਨੇ ਨੇ। ਉਹਨੇ ਸਭ ਤੋਂ ਵੱਧ ਅਕਾਲੀ ਦਲ ਨੂੰ ਜੇ ਡੈਮੇਜ ਕੀਤਾ ਜਾਂ ਪੋਲੀਟੀਕਲੀ ਸੈਟਬੈਕ ਲਾਈ ਹੈ, ਉਹ ਬਹੁਤ ਵੱਡੀ ਉਹ ਹੈ। ਉਸ ਦੇ ਸੰਬੰਧੀ ਜਿਵੇਂ ਕਿ ਬੇਸ਼ੱਕ ਚੌਦਾਂ ਜਨਵਰੀ ਨੂੰ ਸ਼੍ਰੀ ਮੁਕਤਸਰ ਸਾਹਿਬ ਦੇ ਉੱਪਰ ਸ਼੍ਰੋਮਣੀ ਅਕਾਲੀ ਦਲ ਦੀ ਕਾਨਫਰੰਸ 'ਚ ਮੰਗ ਵੀ ਕੀਤੀ ਸੀ ਵੀ ਇਹਨੂੰ ਰਿਵਿਊ ਕੀਤਾ ਜਾਵੇ, ਇਹ ਬਹਾਲ ਕੀਤਾ, ਕਿਉਂਕਿ ਇਹ ਬਹੁਤ ਵੱਡਾ ਹੋਇਆ। ਇਹਦਾ ਮਤਲਬ ਹੈ ਵੀ ਜਿਹੜਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜੀ ਰਾਜਨੀਤੀ ਕੀਤੀ ਟੋਟਲ ਜ਼ਿੰਦਗੀ ਦੇ ਵਿੱਚ, ਉਹ ਬਿਲਕੁਲ ਜ਼ੀਰੋ ਕਰ ਦਿੱਤੀ ਗਈ। ਉਹ ਸਾਰੀ ਪੰਥ ਦੇ ਵਿਰੋਧ ਦੇ ਵਿੱਚ ਹੈ, ਪੰਥ ਦੇ ਲਈ ਉਹਦੀ ਕੋਈ ਉਹ ਨਹੀਂ। ਉਸ ਨੂੰ ਬਹਾਲ ਕਰਾਉਣ ਦੇ ਲਈ ਲਾਜ਼ਮੀ ਹੈ ਸ਼੍ਰੋਮਣੀ ਅਕਾਲੀ ਦਲ ਆਪਣੀਆਂ ਸਾਰੀਆਂ ਗੋਟੀਆਂ ਫਿੱਟ ਕਰੂਗਾ ਤੇ ਉਹਦੇ ਵਿੱਚ ਇਹ ਵੀ ਹੋ ਸਕਦਾ ਵੀ ਇਹ ਕਿਸ ਤਰ੍ਹਾਂ ਦਾ ਡਾਇਰੈਕਸ਼ਨ ਵੱਲ ਨੂੰ ਜਾਊਗਾ, ਕਿਉਂਕਿ ਸੁਧਾਰ ਲਹਿਰ ਹੁਣ ਹਾਲ ਦੀ ਘੜੀ ਕੋਈ ਵੱਡਾ ਲੰਬਾ ਡੈਂਟ ਪਾਉਣ ਦੀ ਸਮਰੱਥਾ ਦੇ ਵਿੱਚ ਨਹੀਂ ਤੇ ਨਾ ਹੀ ਉਹਨਾਂ ਨੇ ਆਪਣਾ ਕੋਈ ਸਟਰਕਚਰ ਬਣਾਇਆ, ਨਾ ਕੋਈ ਢਾਂਚਾ ਬਣਾਇਆ। ਤੇ ਇਹਦੇ ਵਿੱਚੋਂ ਇਹੋ ਹੀ ਲੱਗਦਾ ਹੈ।
ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਇਹ ਜਿਹੜੀ ਮਿਆਦ ਇੱਕ ਮਹੀਨਾ ਵਧਾਈ ਹੈ ਧਾਮੀ ਸਾਹਿਬ ਵੱਲੋਂ, ਇਹਦੇ ਸੰਬੰਧੀ ਖੁਲਾਸਾ ਕੀਤਾ ਗਿਆ। ਇਹਦੇ ਇਹਦਾ ਅਰਥ ਇੱਕ ਇਹ ਵੀ ਜਾਂਦਾ ਹੈ ਕਿ ਜਿਹੜੀ ਤਿੰਨ ਮੈਂਬਰੀ ਜਾਂਚ ਕਮੇਟੀ ਸੀ, ਜਿਹਦੇ ਸੰਬੰਧੀ ਪਿਛਲੇ ਦਿਨ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਇਹ ਵੀ ਗੱਲ ਕਿਹਾ ਸੀ ਕਿ ਉਹ ਬੜੀ ਤੇਜ਼ੀ ਨਾਲ ਕੰਮ ਕਰ ਰਹੀ ਹੈ, ਉਹ ਦਮਦਮਾ ਸਾਹਿਬ ਵੀ ਜਾ ਕੇ ਵਿਜ਼ਿਟ ਕਰ ਰਹੀ ਹੈ। ਖੈਰ, ਜਿਹੜੀ ਹੁਣ ਗੱਲ ਇੱਕ ਪੱਖ ਇਹ ਵੀ ਹੈ ਕਿ ਸ਼ਾਇਦ ਜਿਹੜੀ ਹੈ ਜਾਂਚ ਜਿਹੜੀ ਉਹ ਹਾਲੇ ਸਿਰੇ ਨਹੀਂ ਚੜੀ, ਜੋ ਜਾਂਚ ਕਮੇਟੀ ਕਰਨਾ ਚਾਹੁੰਦੀ ਹੈ ਉਹ ਤੱਥ ਉਹਨਾਂ ਦੇ ਕੋਲ ਨਹੀਂ ਆਏ, ਇੱਕ ਪੱਖ ਆਪਾਂ ਇਹ ਵੀ ਮੰਨ ਸਕਦੇ ਹਾਂ ਜੀ।
ਭਿੰਡਰ ਸਾਹਿਬ, ਇਹ ਵੀ ਮੰਨਿਆ ਜਾ ਸਕਦਾ ਉਹ ਪੂਰੀ ਤਰ੍ਹਾਂ ਠੋਸ। ਦੇਖੋ, ਜਿਹੜਾ ਮੇਨ ਕੰਮ ਸੀ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਜਥੇਦਾਰੀ ਤੋਂ ਲਾਂਭੇ ਕਰਨਾ ਸੀ, ਉਹ ਕਰ ਦਿੱਤਾ, ਉਹਦੇ ਵਿੱਚ ਉਹ ਪੂਰੀ ਤਰ੍ਹਾਂ ਕਾਮਯਾਬ ਨੇ, ਉਹਨਾਂ ਨੂੰ ਲੰਮਕ ਅਵਸਥਾ ਦੇ ਵਿੱਚ ਹੈ। ਹੁਣ ਤਾਂ ਗੱਲ ਇਹ ਆ ਵੀ ਉਹਨਾਂ ਦੀ ਜਿਹੜੀ ਜਿਹੜੇ ਜਿਨ੍ਹਾਂ ਦੇ ਤਹਿਤ ਉਹਨਾਂ ਦੇ ਉੱਪਰ ਕੰਡਕਟ ਰੂਲਸ ਲਾਗੂ ਹੁੰਦੇ ਨੇ, ਜਿਨ੍ਹਾਂ ਦੇ ਤਹਿਤ ਉਹਨਾਂ ਦੇ ਸਰਵਿਸ ਰੂਲ ਦੇ ਤਹਿਤ ਉਹਨਾਂ ਦੀ ਐਜ ਏ ਹੈੱਡ ਗ੍ਰੰਥੀ ਨਿਯੁਕਤੀ ਹੋਈ ਹੋਈ ਹੈ, ਉਸ ਦੇ ਸੰਬੰਧ ਦੇ ਵਿੱਚ ਜਿਹੜੀ ਕੋਈ ਅਗਲੀ ਕਾਰਵਾਈ ਆਰੰਭਣੀ ਹੋਊਗੀ, ਉਹ ਸ਼੍ਰੋਮਣੀ ਕਮੇਟੀ ਪੱਕੇ ਪੈਰੀ ਇਸ ਤਰ੍ਹਾਂ ਦਾ ਪੂਰੇ ਤੱਥ ਇਕੱਠੇ ਕਰਕੇ ਉਸ ਤੋਂ ਬਾਅਦ ਅਗਲੀ ਕਾਰਵਾਈ ਕਰੇਗੀ। ਇੱਧਰੋਂ ਤਾਂ ਇਹੋ ਲੰਮਕ ਅਵਸਥਾ ਦੇ ਵਿੱਚ ਹੈਗੇ। ਤੇ ਦੂਸਰਾ ਇਹ ਹੈ, ਗਿਆਨੀ ਹਰਪ੍ਰੀਤ ਸਿੰਘ ਜੇ ਇਸ ਅਵਸਥਾ ਦੇ ਵਿੱਚ ਰਹਿੰਦੇ ਨੇ, ਉਹ ਹੋਰ ਤਰ੍ਹਾਂ ਦੀ ਵੀ ਬਿਆਨਬਾਜ਼ੀ ਜਿਸ ਤਰ੍ਹਾਂ ਕਿ ਖੁੱਲ੍ਹ ਕੇ ਅੱਗੇ ਕਰਦੇ ਸੀ, ਉਹਦੇ ਤੇ ਵੀ ਉਹਨਾਂ ਦੇ ਅੰਕੁਸ਼ ਲੱਗੂਗਾ, ਲਾਜ਼ਮੀ ਹੈ। ਤੇ ਇਸ ਤਰ੍ਹਾਂ ਦੀ ਜਿਹੜੀ ਅਕਾਲੀ ਦਲ ਨੂੰ ਇਹ ਫਿੱਟ ਬੈਠ ਰਹੀ ਹੈ, ਸ਼੍ਰੋਮਣੀ ਕਮੇਟੀ ਨੂੰ ਫਿੱਟ ਬੈਠ ਰਹੀ ਹੈ, ਕਿਉਂਕਿ ਹਰੇਕ ਕੋਈ ਵੀ ਇੰਪਲਾਈ ਆ ਜਾਂ ਜਾਂ ਕੋਈ ਵੀ ਅਹੁਦੇਦਾਰ ਹੁੰਦਾ ਜਿਹੜਾ ਜਿਹੜਾ ਕਿਸੇ ਸੰਸਥਾ ਦੇ ਵਿੱਚ, ਉਹਦੇ ਵਿੱਚ ਰੂਲ, ਸਰਵਿਸ ਰੂਲ ਲਾਜ਼ਮੀ ਲਾਗੂ ਹੁੰਦੇ ਨੇ ਕਿ ਉਹ ਇਹਨਾਂ ਦੇ।
ਪਰ ਅੱਜ ਗਿਆਨੀ ਹਰਪ੍ਰੀਤ ਸਿੰਘ ਮਸਤੂਆਣਾ ਸਾਹਿਬ ਜਦੋਂ ਉਹਨਾਂ ਦੇ ਵਿਜ਼ਿਟ ਤਾਂ ਜਿਹੜੀ ਗੱਲ ਉਹਨਾਂ ਦੇ ਸਾਹਮਣੇ ਆਈ ਹੈ ਕਿ ਜੋ ਕਰਨਾ ਹੈ ਉਹ ਕਰ ਲੈਣ, ਮਤਲਬ ਉਹ ਬੇਪਰਵਾਹੀ ਦੇ ਵਿੱਚ ਨੇ। ਖੈਰ, ਵੇਖਣਾ ਹੈ ਕਿ ਇਹ ਦੋਨਾਂ ਧਿਰਾਂ ਦੇ ਵਿੱਚ ਅਗਲੇ ਸਮੇਂ ਇਹ ਮਾਮਲਾ ਕਿਸ ਪਾਸੇ ਜਾਂਦਾ ਹੈ। ਜਾਂਚ ਕਮੇਟੀ ਕੋਲ ਕੋਈ ਤੱਥ ਹਾਲੇ ਤੱਕ ਪਹੁੰਚਿਆ ਕਿ ਨਹੀਂ ਪਹੁੰਚਿਆ, ਕੀ ਸਬੂਤਾਂ ਦੀ ਘਾਟ ਦੀ ਵਜ੍ਹਾ ਇਹ ਕਮੇਟੀ ਦੀ ਮਿਆਦ ਵਧਾਈ ਹੈ ਜਾਂ ਹਾਲੇ ਇਹ ਮਾਮਲੇ ਨੂੰ ਕਈ ਵਾਰ ਇਹ ਹੁੰਦਾ ਕਿ ਮਾਮਲੇ ਨੂੰ ਇੰਨਾ ਆਪਣੇ ਆਪ ਹੀ ਦੱਬ ਦਿੱਤਾ ਜਾਏ ਕਿ ਉਹ ਅੱਗੇ ਜਾ ਕੇ ਅਧਮੋਇਆ ਹੋ ਜਾਏ। ਇਹ ਕਿਸ ਤਰ੍ਹਾਂ ਦੀ ਰਣਨੀਤੀ ਹੈ? ਕਿਉਂਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਇਹ ਗੱਲ ਵੀ ਇੱਕ ਵੱਡਾ ਖੁਲਾਸਾ ਕੀਤਾ ਕਿ ਇਸ ਸਾਰੇ ਮਾਮਲੇ ਉੱਤੇ ਵੀ ਡਿਸਕਸ ਹੋਈ ਹੈ ਜਿਹੜੀ ਅੱਜ ਦੀ ਵਰਕਿੰਗ ਕਮੇਟੀ ਦੇ ਵਿੱਚ। ਵੱਡੀ ਗੱਲ ਇੱਕ ਹੋਰ ਜਿਹੜੀ ਹੈ, ਵਰਕਿੰਗ ਕਮੇਟੀ ਦੇ ਵਿੱਚ ਵੱਡਾ ਫੈਸਲਾ ਅੱਜ ਹੋਇਆ, ਲੰਮੀ ਚਰਚਾ ਹੋਈ, ਕਿਉਂਕਿ ਅੱਜ ਦੀ ਵਰਕਿੰਗ ਕਮੇਟੀ ਅਕਾਲੀ ਦਲ ਦੀ ਬਲਵਿੰਦਰ ਸਿੰਘ ਭੂੰਦੜ ਜਿਹੜੇ ਵਰਕਿੰਗ ਪ੍ਰਧਾਨ ਨੇ ਉਹਨਾਂ ਦੀ ਅਗਵਾਈ ਹੇਠ ਹੋਈ। ਲੰਮਾ ਸਮਾਂ ਚੱਲੀ ਹੈ ਡਾਕਟਰ ਸਾਹਿਬ, ਬੜੀ ਲੰਮੀ ਕਹਿ ਸਕਦੇ ਹਾਂ ਕਿ ਜਿਹੜਾ ਵਕਤ ਪੱਖੋਂ ਟਾਈਮਿੰਗ ਬੜਾ ਲੰਮਾ ਉਹਦੇ ਵਿੱਚ ਰਿਹਾ, ਕਈ ਮਸਲੇ ਵਿਚਾਰੇ ਗਏ ਹੋਣਗੇ। ਹਾਲਾਂਕਿ ਡਾਕਟਰ ਅੰਬੇਦਕਰ ਦੇ ਜਿਹੜਾ ਪਿਛਲੇ ਦਿਨੀ ਉਹਨਾਂ ਦੀ ਜਿਹੜੀ ਮੂਰਤੀ ਦੀ ਗਹਿਮਾ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਹੋਈ, ਇਹਦੇ ਉੱਤੇ ਵੀ ਚਰਚਾ ਹੋਈ ਹੈ ਤੇ ਨਾਲੇ ਅਕਾਲੀ ਦਲ ਦੀ ਭਰਤੀ ਸੰਬੰਧੀ ਦਲਜੀਤ ਸਿੰਘ ਚੀਮਾ ਹੋਰਾਂ ਨੇ ਖੁਲਾਸਾ ਕੀਤਾ ਕਿ ਚੌਵੀ ਲੱਖ ਚੁਤਾਲੀ ਹਜ਼ਾਰ ਜਿਹੜੇ ਸਾਡੇ ਫਾਰਮ ਫਿਲ ਹੋ ਗਏ ਨੇ, ਦਸ ਹਜ਼ਾਰ ਦੀ ਹੋਰ ਵਰਕਿੰਗ ਕਮੇਟੀ ਕੋਲੋਂ ਮਨਜ਼ੂਰੀ ਲੈ ਲਈ ਗਈ, ਪਿਛਲੀਆਂ ਵਾਰਾਂ ਨਾਲੋਂ ਵੱਧ ਉਤਸ਼ਾਹ ਉਹਨਾਂ ਨੇ ਅੱਜ ਇਸ ਗੱਲ ਦਾ ਦਾਅਵਾ ਕੀਤਾ। ਖੈਰ, ਉਹ ਦਾਅਵੇ 'ਚ ਕੀ ਸੱਚਾਈ ਹੈ ਉਹ ਇੱਕ ਬਾਅਦ ਦੀ ਗੱਲ ਹੈ। ਇਹਦੇ ਉੱਤੇ ਸ਼ਾਇਦ ਸੁਧਾਰ ਧਿਰ ਦੀ ਲੀਡਰਸ਼ਿਪ ਜ਼ਰੂਰ ਕੋਈ ਪ੍ਰਤੀਕਰਮ ਦੇਵੇਗੀ ਅੱਜ ਜਾਂ ਕੱਲ੍ਹ ਨੂੰ ਕਿ ਕੀ ਹੈ। ਇੱਕ ਆਗੂ ਦਾ ਕਹਿਣਾ ਸੀ ਕਿ ਸਾਰਾ ਕੁਝ ਕੰਪਿਊਟਰਾਈਜ਼ ਹੈ, ਸੁਧਾਰ ਧਿਰ ਦੇ ਲੀਡਰਾਂ ਨੂੰ ਕੱਢ ਕੇ ਕੁਝ ਨਵੇਂ ਪਾ ਕੇ ਡੈਲੀਗੇਟ ਜਿਹੜੇ ਸਾਜ ਦਿੱਤੇ ਜਾਣਗੇ ਤੇ ਫਿਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਥਾਪ ਕੇ ਉਹਨਾਂ ਦੇ ਗਲ ਹਾਰ ਪਾ ਦਿੱਤਾ ਜਾਏਗਾ। ਖੈਰ, ਅਜਿਹੇ ਜਿਹੜੇ ਜਿਹੜੇ ਪ੍ਰਤੀਕਰਮ ਨੇ ਉਹ ਫਿਲਹਾਲ ਜਿਹੜੇ ਉਹ ਸੁਧਾਰ ਧਿਰ ਵੱਲੋਂ ਆ ਰਹੇ ਹੈ। ਵੇਖਣ ਵਾਲੀ ਗੱਲ ਹੈ ਕਿ ਇਹ ਸਾਰੇ ਮਾਹੌਲ ਦੇ ਵਿੱਚ ਸੱਚਾਈ ਕੀ ਹੈ। ਪਰੰਤੂ ਸ਼੍ਰੋਮਣੀ ਕਮੇਟੀ ਦੇ ਗਲਿਆਰਿਆਂ ਦੇ ਵਿੱਚ ਉਹ ਜਿਹੜੀ ਸੱਤ ਮੈਂਬਰੀ ਕਮੇਟੀ ਜਲਦੀ ਸੱਦੇ ਜਾਣ ਦੀ ਗੱਲ ਆਈ, ਕਿਉਂਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਸ ਵਰਕਿੰਗ ਕਮੇਟੀ ਦੇ ਵਿੱਚ ਸ਼ਾਮਲ ਸਨ। ਪ੍ਰੈਸ ਮੀਟ ਦੌਰਾਨ ਉਹਨਾਂ ਨੇ ਵੀ ਸੰਬੋਧਨ ਕੀਤਾ। ਜਦੋਂ ਸਵਾਲ ਆਇਆ ਕਿ ਉਹ ਸੱਤ ਮੈਂਬਰੀ ਕਮੇਟੀ ਦਾ ਕੀ ਬਣਿਆ, ਤਾਂ ਉਹਨਾਂ ਦਾ ਕਹਿਣਾ ਸੀ ਕਿ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਵੀ ਪਿਛਲੇ ਦਿਨੀ ਇੱਕ ਆਦੇਸ਼ ਕੀਤਾ ਸੀ, ਉਹਨਾਂ ਦੀ ਸੱਤ ਮੈਂਬਰੀ ਕਮੇਟੀ ਦੀ ਅਗਵਾਈ ਹੇਠ ਹੀ ਜਿਹੜੀ ਹੈ।
ਉਹਨਾਂ ਦੀ ਨਿਗਰਾਨੀ ਹੇਠ ਹੀ ਭਰਤੀ ਹੋਏਗੀ ਤੇ ਉਹ ਇੱਕ ਦੋ ਦਿਨਾਂ ਦੇ ਵਿੱਚ ਇਹ ਜਲਦੀ ਹੀ ਸੱਦ ਰਹੇ ਨੇ, ਕਹਿਣ ਦਾ ਭਾਵ ਸੱਤ ਮੈਂਬਰੀ ਕਮੇਟੀ। ਡਾਕਟਰ ਸਾਹਿਬ, ਮੰਨ ਲਓ ਕਿ ਬਤੌਰ ਕੋਆਰਡੀਨੇਟਰ ਕਨਵੀਨਰ ਨੇ ਇਸ ਕਮੇਟੀ ਦੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਨਿਰਧਾਰਤ ਕੀਤੀ ਗਈ ਸੀ ਤੇ ਜਿਹਦੇ ਉੱਤੇ ਇਸ ਆਧਾਰ ਤੇ ਜ਼ੋਰ ਲਾ ਰਹੀ ਹੈ ਕਿ ਇਨ ਬਿਨ ਜਿਹੜੀ ਭਰਤੀ ਉਹ ਸੱਤ ਮੈਂਬਰੀ ਕਮੇਟੀ ਦੇ ਅਗਵਾਈ ਹੇਠ ਹੋਵੇ, ਪਰੰਤੂ ਜਿਹੜਾ ਫੈਸਲਾ ਸੀ ਕਿ ਵਿਧਾਨ ਮੁਤਾਬਕ ਵਿਧਾਨ ਮੁਤਾਬਕ ਕਈ ਤਰ੍ਹਾਂ ਦੇ ਫਿਰ ਵਿਵਾਦ ਵਿਵਾਦ ਵੀ ਨੇ, ਸੰਵਿਧਾਨ ਦੀ ਵੀ ਗੱਲ ਆਉਂਦੀ ਹੈ। ਖੈਰ ਡਾਕਟਰ ਸਾਹਿਬ, ਜੇਕਰ ਸੱਤ ਮੈਂਬਰੀ ਕਮੇਟੀ ਦੀ ਬੈਠਕ ਸੱਦਦੇ ਆ ਧਾਮੀ ਸਾਹਿਬ, ਤੇ ਕੀ ਅੱਗੇ ਸਵਾਲ ਉੱਠਦਾ ਹੈ ਕਿ ਜਿਹੜੇ ਬਾਕੀ ਆਗੂ ਨੇ, ਜਿਨ੍ਹਾਂ ਦੇ ਵਿੱਚ ਵਡਾਲਾ ਸਾਹਿਬ ਨੇ ਜਿਹੜੇ ਇਸ ਆਧਾਰ ਤੇ ਆਗੂ ਰਹੇ, ਗੁਰਪ੍ਰਤਾਪ ਸਿੰਘ ਵਡਾਲਾ, ਉਹ ਵੀ ਮੈਂਬਰ ਨੇ, ਸੰਤਾ ਸਿੰਘ ਅਮੈਦਪੁਰ ਸੰਤਾ ਸਿੰਘ ਅਮੈਦਪੁਰ ਸਾਹਿਬ ਜਿਨ੍ਹਾਂ ਨੇ ਪਿਛਲੇ ਦਿਨੀ ਪ੍ਰਤੀਕਰਮੀ ਕਾਫੀ ਵਿਵਾਦ ਵਿਵਾਦ ਉੱਤੇ ਉਹਨਾਂ ਨੇ ਸਪਸ਼ਟਾਈ ਮਾਮਲਾ ਉਠਾਇਆ ਵੱਡੇ ਪੱਧਰ ਉੱਤੇ ਇਸ ਕਮੇਟੀ ਦੇ ਐਂਗਲ ਨੂੰ ਲੈ ਕੇ, ਉਹ ਵੀ ਨੇ, ਤੇ ਇੱਕ ਅਕਾਲ ਤਖਤ ਸਾਹਿਬ ਵੱਲੋਂ ਨਿਰਧਾਰਤ ਜਿਹੜੇ ਮੈਂਬਰ ਬੀਬੀ ਸਤਵੰਤ ਕੌਰ। ਸਵਾਲ ਹੈ ਕਿ ਇਹ ਕੀ ਇਹ ਸਾਰੇ ਇਸ ਅਗਲੀ ਜੇ ਸੱਤ ਮੈਂਬਰੀ ਕਮੇਟੀ ਸੱਦੀ ਜਾਂਦੀ ਹੈ, ਇਨਕਲੂਡ ਅਕਾਲੀ ਦਲ ਦੇ ਆਗੂ ਮਨਪ੍ਰੀਤ ਸਿੰਘ ਇਆਲੀ ਨੇ, ਜਿਹੜੇ ਹਾਲੇ ਕਿ ਹਾਲੇ ਤਾਈਂ ਕਈ ਮਾਮਲਿਆਂ ਦੇ ਵਿੱਚ ਉਹ ਕਰੀਬ ਸਾਇਲੈਂਟ ਹੀ ਨੇ ਪਿਛਲੇ ਲੰਮੇ ਸਮੇਂ ਤੋਂ। ਕੁਝ ਕੁਝ ਮਾਮਲਿਆਂ ਦੇ ਵਿੱਚ ਉਹ ਜ਼ਰੂਰ ਇੱਕ ਵਾਰ ਅੰਗੜਾਈ ਲੈਂਦੇ ਹੈ, ਕੁਝ ਬਿਆਨਬਾਜ਼ੀ ਉਹਨਾਂ ਦੇ ਸਾਹਮਣੇ ਆਉਂਦੀ ਹੈ, ਵਧੇਰੇ ਕਰਕੇ ਉਹ ਇਆਲੀ ਸਾਹਿਬ ਕਹਿ ਸਕਦੇ ਹਾਂ ਕਿ ਸਾਇਲੈਂਟ ਸਾਇਲੈਂਟ ਪੋਜੀਸ਼ਨ ਦੇ ਵਿੱਚ ਨੇ। ਸੱਤ ਮੈਂਬਰੀ ਕਮੇਟੀ ਦਾ ਭਵਿੱਖ ਆਪਾਂ ਕਿਸ ਤਰ੍ਹਾਂ ਦਾ ਮੰਨ ਸਕਦੇ ਹਾਂ, ਅੱਗੇ ਕਿਸ ਤਰ੍ਹਾਂ ਦਾ ਮਾਹੌਲ ਬਣ ਕੇ ਸਾਹਮਣੇ ਆ ਸਕਦਾ ਹੈ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਦੇਖੋ, ਜਿਸ ਤਰ੍ਹਾਂ ਦਾ ਅਕਾਲੀ ਦਲ ਆਪਣੀ ਸਟ੍ਰੈਟਜੀ ਬਣਾ ਕੇ ਇਹ ਅੱਗੇ ਵਧ ਰਿਹਾ ਹੈ, ਪਿਛਲੇ ਦਿਨਾਂ ਤੋਂ ਆਪਾਂ ਨੇ ਉਹਨਾਂ ਦੀ ਜਿਹੜੀ ਰਣਨੀਤੀ ਆ ਉਹਦੇ ਵਿੱਚ ਅੱਗੇ ਅੱਗੇ ਵਧ ਰਹੇ ਨੇ, ਤੇ ਉਹਦੇ ਚੋਂ ਇਹ ਇਹ ਵੀ ਹੋ ਸਕਦਾ ਕਿ ਹੁਣ ਜਿਵੇਂ ਕਿ ਧਾਮੀ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਬੁਲਾਉਣੀ ਹੈ, ਜੇਕਰ ਉਹਦੇ ਵਿੱਚ ਵਡਾਲਾ ਸਾਹਿਬ ਜਾਂ ਦੂਸਰੇ ਮੈਂਬਰ ਨਹੀਂ ਜਾਂਦੇ ਤਾਂ ਉਹਨਾਂ ਬਾਰੇ ਧਾਮੀ ਸਾਹਿਬ ਲਾਜ਼ਮੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਪਟੀਸ਼ਨ ਦੇਣਗੇ, ਉਹਨਾਂ ਨੂੰ ਦੱਸਣਗੇ ਜਥੇਦਾਰ ਸਾਹਿਬ ਨੂੰ ਵੀ ਆਪ ਦੇ ਹੁਕਮਾਂ ਅਨੁਸਾਰ ਇਹ ਕਮੇਟੀ ਮੈਂਬਰ ਨਹੀਂ ਆਏ। ਅਗਰ ਕਮੇਟੀ ਮੈਂਬਰ ਆਉਂਦੇ ਨੇ, ਮੀਟਿੰਗ ਹੁੰਦੀ ਹੈ, ਮੀਟਿੰਗ ਦੇ ਵਿੱਚ ਇਹੋ ਹੋਏਗਾ ਵੀ ਆਹ ਭਰਤੀ ਹੋ ਰਹੀ ਹੈ, ਇਹਦੀ ਨਿਗਰਾਨੀ ਕਰੋ, ਮੈਂਬਰਸ਼ਿਪ ਹੈ ਇੰਨੀ, ਇੰਨੇ ਲੱਖ ਤੇ ਇੰਨੇ ਹਜ਼ਾਰ ਡੈਲੀਗੇਟ ਨੇ, ਇਹਨਾਂ ਦੀ ਸੂਚੀਆਂ ਦਿੱਤੀਆਂ ਜਾਣਗੀਆਂ। ਉਹ ਇਹੀ ਹੋਏਗਾ, ਇਸੇ ਨਿਗਰਾਨੀ ਦੇ ਉੱਪਰ ਤਹਿਤ ਹੋਏਗਾ। ਜਾਂ ਫਿਰ ਉਹਦੇ ਵਿੱਚ ਜਿਹੜੇ ਕੋਈ ਜਿਹੜੇ ਜਿਸ ਤਰ੍ਹਾਂ ਤੁਸੀਂ ਵਿਧਾਨ ਦੇ ਮੁਤਾਬਕ ਕਹਿ ਰਹੇ ਹੋ, ਵਿਧਾਨ ਦੇ ਮੁਤਾਬਕ ਮੈਂਬਰਸ਼ਿਪ ਦੇ ਲਈ ਜਿਹੜੀ ਕੋਈ ਹੋਏਗੀ ਉਹ ਡਿਸਕਸ ਹੋ ਸਕਦੀ ਹੈ। ਹੁਣ ਜੇਕਰ ਉਹਦੇ ਵਿੱਚ ਜਾ ਕੇ ਵਡਾਲਾ ਸਾਹਿਬ ਜਾਂਦੇ ਨੇ ਤਾਂ ਲਾਜ਼ਮੀ ਹੈ ਕਿ ਧਾਮੀ ਸਾਹਿਬ ਉਸ ਸੰਬੰਧ ਦੇ ਵਿੱਚ ਸਾਰਾ ਤੱਥ ਰੱਖਣਗੇ ਅਤੇ ਭਰਤੀ ਬਾਰੇ ਉਹ ਦੱਸਣਗੇ, ਤੇ ਇਸ ਦੇ ਵਿੱਚ ਇਹਨਾਂ ਦੀ ਜਿਹੜੀ ਸੁਧਾਰ ਲਹਿਰ ਦੀ ਹੈਗੀ ਸਟ੍ਰੈਟਜੀ, ਉਹ ਉਹ ਤਾਂ ਬਾਅਦ ਦੇ ਵਿੱਚ ਹੋਏਗੀ, ਉਹ ਕਿਸ ਤਰ੍ਹਾਂ ਇਹਦੇ ਵਿੱਚ ਆਪਣਾ ਰੋਲ ਅਦਾ ਕਰਨਗੇ? ਕਿਉਂਕਿ ਜੇ ਦੇਖਿਆ ਜਾਵੇ, ਕਿਉਂਕਿ ਭਰਤੀ ਹੋ ਹੋ ਰਹੀ ਹੈ, ਜ਼ੋਰ ਸ਼ੋਰ ਨਾਲ ਹੋ ਰਹੀ ਹੈ, ਉਹਨਾਂ ਨੇ ਕਰ ਲਈ ਹੈ, ਤੇ ਇਸ ਸੰਬੰਧੀ ਉਹਨਾਂ ਨੇ ਜਿਵੇਂ ਹੋਰ ਫਾਰਮ ਦੇਣ ਦੀ ਵੀ ਗੱਲ ਕੀਤੀ ਹੈ, ਇਹਦੇ ਤੋਂ ਲੱਗਦਾ ਕਿ ਹੁਣ ਬਈ ਉਹ ਸਾਰੀ ਜਿਹੜੀ ਭਰਤੀ ਹੋ ਗਈ ਆ ਉਹਦੀ ਨਿਗਰਾਨੀ ਉਹ ਕਰ। ਇਹਦੀ ਵਿਆਖਿਆ ਤੇ ਇਹੀ ਹੋਈ ਨਾ ਬਈ ਸੱਤ ਮੈਂਬਰੀ ਕਮੇਟੀ ਬੁਲਾ ਲਈ, ਉਹ ਉਹਨਾਂ ਮੈਂਬਰਸ਼ਿਪ ਦੇ ਬਾਰੇ ਦੇਖੇਗੀ ਅਤੇ ਉਹਨਾਂ ਦੇ ਡੈਲੀਗੇਟਾਂ ਬਾਰੇ ਦੇਖੇਗੀ।
ਹੂੰ ਪਰ ਡਾਕਟਰ ਸਾਹਿਬ ਸਵਾਲ ਹੈ ਕਿ ਜੇ ਉਹ ਜਿਹੜੇ ਹੁਣ ਸੁਧਾਰ ਧਿਰ ਦੇ ਆਗੂ ਨੇ, ਕਹਿ ਸਕਦੇ ਆ ਕਿ ਨਾਰਾਜ਼ ਆਗੂ ਨੇ ਇਹ ਸਾਰੇ ਸੱਤ, ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਭਰਤੀ ਉਹਦੀ ਦੇਖ ਰੇਖ ਹੋਏ, ਇਨ ਬਿਨ ਹੋਏ। ਜੇਕਰ ਵਾਕਈ ਧਾਮੀ ਸਾਹਿਬ ਜਿਵੇਂ ਅੱਜ ਉਹਨਾਂ ਨੇ ਬਿਆਨ ਦਿੱਤਾ ਕਿ ਇੱਕ ਦੋ ਦਿਨਾਂ ਸੱਦ ਰਹੇ ਆ ਤੇ ਉਹਨਾਂ ਦੀ ਅਗਵਾਈ ਹੇਠ, ਨਿਗਰਾਨੀ ਹੇਠ ਹੀ ਹੋਏਗੀ ਕਹਿੰਦਾ ਭਾਵ। ਪਰ ਜੇਕਰ ਇਹ ਲੀਡਰ ਜੇ ਬੈਠਕ ਦੇ ਵਿੱਚ ਚਲੇ ਜਾਂਦੇ ਆ, ਫਿਰ ਤਾਂ ਸਾਰਾ ਕੁਝ ਮਾਹੌਲ ਸਮੂਥਲੀ ਹੋਊਗਾ ਨਾ, ਅੱਗੇ ਵਧੂਗਾ, ਡਿਸਕਸ ਹੋਊਗੀ ਇੱਕ ਦੂਜੇ ਨਾਲ ਵੀ ਹਾਂ ਆਪਾਂ ਇਹ ਕਰਨੇ ਨੇ, ਇਸ ਤਰ੍ਹਾਂ ਦੀਆਂ ਡਿਊਟੀਆਂ ਲਈਏ, ਟੈਕਨੀਕਲ ਬੇਸ ਉੱਤੇ ਕੀ ਹੈ, ਗਰਾਊਂਡ ਜ਼ੀਰੋ ਉੱਤੇ ਕੀ ਹੈ, ਆਫਿਸ ਪੱਧਰ ਉੱਤੇ ਕੀ ਹੈ ਸਾਰਾ ਕੁਝ, ਤੇ ਕਿਸ ਤਰ੍ਹਾਂ ਦਾ ਜਿਹੜਾ ਹੈ ਪਰਚੀਆਂ ਜਾ ਰਹੀਆਂ ਨੇ ਇਹਦੇ ਤੇ। ਚਲੋ ਫਿਰ ਤਾਂ ਸਾਰਾ ਕੁਝ, ਸਾਰਾ ਮਾਹੌਲ ਸਮੂਥਲੀ ਆਟੋਮੈਟਿਕਲੀ ਆਪਾਂ ਕਹਿ ਸਕਦੇ ਹਾਂ ਕਿ ਮੰਨ ਸਕਦੇ ਹਾਂ ਕਿ ਹੋ ਜਾਏਗਾ। ਪਰ ਜੇਕਰ ਇਹ ਧਿਰ ਉਸ ਬੈਠਕ ਦੇ ਵਿੱਚ ਬਾਈਕਾਟ ਕਰ ਦਿੰਦੇ, ਜਾਂਦੇ ਹੀ ਨਹੀਂ, ਜਾਂ ਕੋਈ ਅਜਿਹਾ ਤਰ੍ਹਾਂ ਦਾ ਬਿਆਨ ਦੇ ਕੇ ਕਿ ਕੋਈ ਅਜਿਹੀ ਤਰ੍ਹਾਂ ਦੀ ਸ਼ਰਤ ਲਾ ਕੇ, ਜਾਂ ਵੈਸੇ ਵੀ ਕਹਿੰਦੇ ਕਿ ਨਹੀਂ ਸਾਨੂੰ ਇਹ ਸਾਰਾ ਕੁਝ ਮਾਹੌਲ ਠੀਕ ਨਹੀਂ, ਇਹ ਠੀਕ ਅਕਾਲ ਤਖਤ ਦੀ ਦਿਸ਼ਾ ਨਿਰਦੇਸ਼ ਹੇਠ ਨਹੀਂ ਹੋ ਰਿਹਾ, ਤਾਂ ਫਿਰ ਕੀ ਆਪਾਂ ਕਹਿ ਸਕਦੇ ਹਾਂ, ਜਿਵੇਂ ਡਾਕਟਰ ਸਾਹਿਬ ਤੁਸੀਂ ਕਿਹਾ ਕਿ ਫਿਰ ਇਹ ਇਹਨਾਂ ਦੀ ਸ਼ਿਕਾਇਤ ਉਲਟਾ ਸ਼ਿਕਾਇਤ ਹੋਏਗੀ, ਉਲਟਾ ਗੇਅਰ ਲੱਗ ਕੇ ਇਹਨਾਂ ਆਗੂਆਂ ਦੀ ਅਕਾਲ ਤਖਤ ਕੋਲ ਸ਼ਿਕਾਇਤ ਚਲੀ ਜਾਏਗੀ। ਇਹ ਤਾਂ ਡਾਕਟਰ ਸਾਹਿਬ ਬੜਾ ਵੱਖਰੀ ਤਰ੍ਹਾਂ ਦਾ ਮਾਮਲਾ ਫਿਰ ਉਤਪੰਨ ਆਪਾਂ ਹੋਇਆ ਵੇਖਾਂਗੇ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਹ ਪਿਛਲੇ ਸਮੇਂ ਦੇ ਦੌਰਾਨ ਵੀ ਹੁੰਦਾ ਰਿਹਾ, ਜਦੋਂ ਕਿ ਉੱਨੀ ਸੌ ਉਨਾਸੀ ਅੱਸੀ ਦੇ ਵਿੱਚ ਜਥੇਦਾਰ ਜਗਦੇਵ ਸਿੰਘ ਤਲਵੰਡੀ ਅਤੇ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਉਦੋਂ ਪ੍ਰਧਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ, ਜਥੇਦਾਰ ਜਗਦੇਵ ਸਿੰਘ ਤਲਵੰਡੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਨ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ।
ਅੱਛਾ।
ਉਹਨਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ ਇੱਕ ਪਟੀਸ਼ਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਦਿੱਤੀ ਤੇ ਉਹਨਾਂ ਨੇ ਬਾਦਲ ਸਾਹਿਬ ਨੂੰ ਤਾਂ ਤਲਬ ਨਹੀਂ ਸੀ ਕੀਤਾ।
ਹੂੰ
ਉਹ ਐਸੀਆਂ ਪ੍ਰਸਥਿਤੀਆਂ ਉਤਪੰਨ ਹੋਈਆਂ ਕਿ ਜਥੇਦਾਰ ਜਗਦੇਵ ਸਿੰਘ ਤਲਵੰਡੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੇ ਡੈਲੀਗੇਟਾਂ ਦੀ ਸੂਚੀ ਜਾਂ ਕਾਰਜਕਾਰਨੀ ਦੀ ਮੀਟਿੰਗ ਜਾਂ ਬੁਲਾਉਣ ਦੇ ਸੰਬੰਧ ਦੇ ਵਿੱਚ ਇਸ ਤਰ੍ਹਾਂ ਦੀਆਂ ਪ੍ਰਸਥਿਤੀਆਂ ਉਤਪੰਨ ਹੋਈਆਂ ਕਿ ਜਥੇਦਾਰ ਤਲਵੰਡੀ ਨੂੰ ਤਨਖਾਹ ਲਾਈ ਗਈ ਸੀ ਤੇ ਉਹਨਾਂ ਨੇ ਸੇਵਾ ਕੀਤੀ ਸੀ। ਇਹ ਇਸ ਤਰ੍ਹਾਂ ਦਾ ਵੀ ਹੋ ਸਕਦਾ ਹੈਗਾ। ਤੇ ਬੇਸ਼ੱਕ ਉਦੋਂ ਇਹ ਵੀ ਰੌਲਾ ਚੱਲ ਰਿਹਾ ਸੀਗਾ ਕਿ ਜਥੇਦਾਰ ਸ਼੍ਰੀ ਅਕਾਲ ਤਖਤ ਸਾਧੂ ਸਿੰਘ ਭੌਰਾ ਦਾ ਬੇਟਾ ਕਿਸੇ ਨੌਕਰੀ ਦੇ ਵਿੱਚ ਸੀ, ਉਹਦਾ ਇਸ ਤਰ੍ਹਾਂ ਦਾ ਜਿਵੇਂ ਹੁਣ ਅੱਜ ਕੱਲ੍ਹ ਵੀ ਚੱਲ ਰਿਹਾ, ਕਈ ਕੁਛ ਚੱਲ ਰਿਹਾ, ਇਸ ਤਰ੍ਹਾਂ ਦਾ ਵੀ ਸੰਸਥਾਵਾਂ ਦੇ ਉੱਪਰ ਬੜਾ ਭੈੜਾ ਅਸਰ ਪੈਂਦਾ ਕਿ ਇਸ ਤਰ੍ਹਾਂ ਦੀਆਂ ਪ੍ਰਸਥਿਤੀਆਂ ਵੀ ਉਤਪੰਨ ਹੋ ਸਕਦੀਆਂ ਨੇ।
ਹੂੰ ਹੂੰ ਜੀ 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 ਜੀ
ਜੀ
ਹੂੰ ਕਹਿੰਦਾ ਭਾਵ ਕਿ ਜਿੱਥੇ ਸ਼ਿਕਾਇਤ ਇਸ ਮੇਨ ਸਟਰੀਮ ਦੇ ਖਿਲਾਫ ਹੁਣ ਤੱਕ ਜਿਹੜੀ ਚੱਲ ਰਹੀ ਸੀ ਅਕਾਲ ਤਖਤ ਸਾਹਿਬ ਵੱਲੋਂ, ਪਿਛਲੇ ਦਿਨੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਇਹ ਗੱਲ ਵੀ ਕਹਿ ਦਿੱਤੀ ਸੀ ਕਿ ਇਹ ਨਿਗਰਾਨੀ ਹੇਠ ਹੀ ਹੋਏਗੀ, ਹੋਣੀ ਚਾਹੀਦੀ ਹੈ, ਉਹਨਾਂ ਦਾ ਵੀ ਇਹੀ ਕਹਿਣਾ ਸੀ। ਤੇ ਅੱਜ ਧਾਮੀ ਸਾਹਿਬ ਦਾ ਵੀ ਅਜਿਹੀ ਤਰ੍ਹਾਂ ਦਾ ਹੀ ਬਿਆਨ, ਤਾਂ ਫਿਰ ਕਹਿ ਸਕਦੇ ਹਾਂ ਕਿ ਸੁਧਾਰ ਧਿਰ ਹੁਣ ਕਟਹਿਰੇ 'ਚ ਖੜੀ ਹੋ ਸਕਦੀ ਹੈ ਜੇਕਰ ਉਹ ਉਸ ਬੈਠਕ ਦਾ ਬਾਈਕਾਟ ਕਰਨਗੇ ਜਾਂ ਕਿਵੇਂ ਵੀ। ਇਹ ਮਾਮਲਾ ਬੜਾ ਟੇਢਾ ਜਿਹਾ ਹੈ। ਖੈਰ ਡਾਕਟਰ ਸਾਹਿਬ, ਕਈ ਵਾਰ ਹਾਲਾਤ ਪਤਾ ਨਹੀਂ ਲੱਗਦਾ, ਜਿੱਦਾਂ ਤੁਸੀਂ ਅਕਸਰ ਕਹਿੰਦੇ ਹੋ ਸਿਆਸਤ ਦੇ ਵਿੱਚ ਮਾਹੌਲ ਕਿਸ ਪਾਸੇ ਨੂੰ ਜਾਏ, ਕੀ ਰੁੱਖ ਅਖਤਿਆਰ ਹੋਏ, ਜਾਂਦਾ ਜਾਂਦਾ ਕਿਹੜਾ ਮੋੜ ਕੱਟ ਜਾਏ। ਇਹਦੇ ਤੇ ਵੀ ਆਪਾਂ ਏਦਾਂ ਹੀ ਦੇਖਦੇ ਹਾਂ ਕਿ ਸੁਧਾਰ ਧਿਰ ਜਿੱਥੇ ਪਿੱਛੇ ਪਹਿਲਾਂ ਡਾਂਗ ਲੈ ਕੇ ਬਾਦਲਾਂ ਦੇ ਪਿੱਛੇ ਲੱਗੀ ਹੋਈ ਸੀ, ਹੁਣ ਕਿਤੇ ਇਹ ਅੱਗੇ ਅੱਗੇ ਹੋਣ ਤੇ ਦੂਜੀ ਧਿਰ ਪਿੱਛੇ ਪਿੱਛੇ। ਡਾਕਟਰ ਸਾਹਿਬ, ਇਹ ਤੁਸੀਂ ਨਵੀਂ ਤਰ੍ਹਾਂ ਦੀ ਅੱਜ ਇਹ ਕਹਾਣੀ ਲੈ ਆਂਦੀ ਹੈ। ਖੈਰ ਇਹ ਕੀ ਇੱਕ ਹਕੀਕਤ ਵੱਲ ਕਿਹੜਾ ਇਹ ਹੋਏਗਾ, ਮੁਹਾਂਦਰਾ ਇਹਦਾ ਬਣੇਗਾ, ਉਹ ਵੇਖਣ ਵਾਲੀ ਗੱਲ ਹੈ। ਖੈਰ ਦੂਜੇ ਬੰਨੇ ਡਾਕਟਰ ਸਾਹਿਬ, ਇੱਕ ਸਿਆਸੀ ਮਾਹੌਲ ਅਕਸਰ ਹੀ ਚੋਣਾਂ ਵੇਲੇ ਜਿਹੜੇ ਆਗੂ ਨੇ ਉਹ ਨਾਰਾਜ਼ ਜਦੋਂ ਹੁੰਦੇ ਆ, ਜਦੋਂ ਟਿਕਟਾਂ ਨਹੀਂ ਮਿਲਦੀਆਂ ਉਹਨਾਂ ਨੂੰ, ਤਾਂ ਫਿਰ ਪਾਰਟੀਆਂ ਦੀ ਛੱਡ ਛਡਾਈ ਇਹ ਅਕਸਰ ਹੁੰਦਾ ਹੈ। ਦਿੱਲੀ ਵਿਧਾਨ ਸਭਾ ਚੋਣ ਪੇੜ ਭਖਿਆ ਹੋਇਆ, ਆਖਰੀ ਦੌਰ ਦੇ ਵਿੱਚ ਹੈ, ਪੰਜ ਨੂੰ ਚੋਣ ਹੈ, ਅੱਠ ਨੂੰ ਨਤੀਜੇ ਆ ਜਾਣੇ। ਆਪ ਫਿਰ ਕਸ਼ਮਕਸ਼ ਦੇ ਵਿੱਚ ਹੈ ਕਿ ਅਸੀਂ ਫਿਰ ਦਿੱਲੀ ਦਾ ਤਾਜ ਹਾਸਲ ਕਰ ਲਈਏ। ਭਾਜਪਾ ਡਬਲ ਇੰਜਣ ਦਾ ਨਾਅਰਾ ਦੇ ਕੇ ਕਹਿ ਰਹੀ ਹੈ ਕਿ ਨਹੀਂ, ਐਤਕੀ ਡਬਲ ਇੰਜਣ ਦੀ ਸਰਕਾਰ ਦਿਓ। ਪ੍ਰਧਾਨ ਮੰਤਰੀ ਮੋਦੀ, ਨਰਿੰਦਰ ਮੋਦੀ ਖੁਦ ਇਹ ਰੈਲੀਆਂ ਦੇ ਵਿੱਚ ਜੁਟੇ ਹੋਏ ਨੇ। ਮੰਨਿਆ ਜਾਂਦਾ ਕਿ ਇੱਕ ਪਾਲਕਾ ਪੱਧਰ ਦੀ ਹੈ ਇਹ ਜਿਹੜਾ ਦਿੱਲੀ ਦਾ ਸ਼ਹਿਰ ਜਿਹੜਾ ਵਿਧਾਨ ਸਭਾ ਮੰਨਿਆ ਜਾਂਦਾ ਹੈ, ਪਰ ਉੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਆਮਦ, ਰੈਲੀਆਂ ਦੇ ਵਿੱਚ ਉਹਨਾਂ ਦਾ ਪਹੁੰਚਣਾ, ਵੋਟਾਂ ਦੀ ਮੰਗ ਕਰਨੀ, ਮੋਦੀ ਸਰਕਾਰ ਨੂੰ ਵੋਟ ਦੇਣ ਦੀ ਉਹਨਾਂ ਵੱਲੋਂ ਇੱਕ ਤਾਇਦ ਕਰ ਦੇਣੀ, ਹੋਕਾ ਦੇ ਦੇਣਾ, ਤਾਂ ਮੰਨਿਆ ਜਾ ਰਿਹਾ ਹੈ ਕਿ ਭਾਜਪਾ ਇਸ ਵਾਰ ਵੱਡੇ ਮਿਸ਼ਨ ਦੇ ਵਿੱਚ ਹੈ ਕਿ ਦਿੱਲੀ ਦਾ ਜਿਹੜਾ ਤਾਜ ਹੈ ਕਿਵੇਂ ਹਥਿਆ ਲਿਆ ਜਾਵੇ। ਖੈਰ ਕਾਂਗਰਸ ਵੀ ਸਿਰਤੋੜ ਕੋਸ਼ਿਸ਼ਾਂ ਦੇ ਵਿੱਚ ਹੈ। ਸ਼ੀਲਾ ਦੀਕਸ਼ਤ ਤੋਂ ਬਾਅਦ ਉਹਨਾਂ ਤੋਂ ਜਿਹੜਾ ਹੈ ਦਿੱਲੀ ਖੁੱਸੀ ਹੋਈ ਹੈ, ਕੋਸ਼ਿਸ਼ ਕਰ ਰਹੇ ਨੇ ਕਿ ਉਹ ਵਾਪਸ ਆਉਣ ਦੇਣ, ਪਰੰਤੂ ਭਾਜਪਾ ਉੱਤੇ ਵੱਡੇ ਪੱਧਰ ਉੱਤੇ ਚਰਚਾ ਹੈ। ਨਾਲ ਹੀ ਅੱਜ ਜਿਹੜੇ ਸੱਤ ਗਏ ਹੈ ਆਮ ਆਦਮੀ ਪਾਰਟੀ ਦੇ ਵਿਧਾਇਕ, ਉਹਨਾਂ ਬਾਰੇ ਛੋਟਾ ਜਿਹਾ ਦੱਸਿਓ, ਫਿਰ ਆਪਾਂ ਇਸ ਪ੍ਰੋਗਰਾਮ ਨੂੰ ਸਮੇਟੀਏ। ਜੀ
ਭਿੰਦਰ ਸਾਹਿਬ, ਜਿਸ ਤਰ੍ਹਾਂ ਦੀ ਦਿੱਲੀ ਦੀ ਇਲੈਕਸ਼ਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਔਰ ਆਮ ਆਦਮੀ ਪਾਰਟੀ ਆਹਮਣੇ ਸਾਹਮਣੇ ਨੇ, ਪੂਰਾ ਤਿੱਖਾ ਭੇੜ ਚੱਲ ਰਿਹਾ, ਜਿਸ ਤਰ੍ਹਾਂ ਕਿ ਹਰ ਵਿਕਲਪ ਅਪਣਾਇਆ ਜਾ ਰਿਹਾ, ਹਰ ਪੱਧਰ ਤੇ ਪੂਰੀ ਤਰ੍ਹਾਂ ਇੱਕ ਦੂਸਰੇ ਨੂੰ ਮਾਤ ਦੇਣ ਦੇ ਲਈ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਜਿਵੇਂ ਤੁਸੀਂ ਦੱਸਿਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਪੂਰੇ ਦਮਖਮ ਦੇ ਨਾਲ ਦਿੱਲੀ ਦੀਆਂ ਚੋਣਾਂ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਹੈ, ਦੂਸਰੇ ਪਾਸੇ ਆਮ ਆਦਮੀ ਪਾਰਟੀ ਵੱਲੋਂ ਵੀ ਉਹਦੇ ਵਿੱਚ ਉਹ ਮੁੱਖ ਮੰਤਰੀ ਪੂਰੀ ਤਰ੍ਹਾਂ ਸਰਗਰਮੀ ਨਾਲ ਲੱਗੇ ਹੋਏ। Punjab ਦੇ ਮੁੱਖ ਮੰਤਰੀ Punjab ਦਾ ਸਾਰਾ ਅਮਲਾ ਫੈਲਾ ਕੇ ਇਸ ਤਰ੍ਹਾਂ ਦੇ Punjab ਦੇ ਐਮ ਐਲ ਏ ਜਾਂ ਹੋਰ ਪੂਰੇ ਇਸ ਤਰ੍ਹਾਂ ਦੀ ਵਾਰਡਾਂ ਨੂੰ ਵੰਡ ਕੇ ਪੂਰੀ ਤਰ੍ਹਾਂ ਕੈਂਪੇਨ ਚਲਾ ਰਹੇ ਨੇ। ਪਰ ਜਿਸ ਤਰ੍ਹਾਂ ਅੱਜ ਜਿਹੜੀ ਹੋਈ ਹੈ ਪ੍ਰਸਥਿਤੀਆਂ ਇਹ ਉਤਪੰਨ ਹੋਈਆਂ ਨੇ ਵੀ ਸੱਤ ਐਮ ਐਲ ਏ ਨੇ ਜਿਨ੍ਹਾਂ ਨੂੰ ਟਿਕਟ ਦੇਣ ਤੋਂ ਡਿਨਾਈ ਕੀਤਾ ਗਿਆ ਸੀ, ਅੱਜ ਉਹਨਾਂ ਨੇ ਪਾਰਟੀ ਛੱਡ ਦਿੱਤੀ ਹੈ। ਇਹ ਬੜਾ ਬੜਾ ਹੀ ਗੰਭੀਰ ਕਿਸਮ ਦਾ ਮਾਮਲਾ ਹੈ, ਕਿਉਂਕਿ ਬੇਸ਼ੱਕ ਜੇਕਰ ਉਹਨਾਂ ਨੂੰ ਟਿਕਟ ਤੋਂ ਡਿਨਾਈ ਕੀਤਾ ਜੇ ਉਦੋਂ
ਨਹੀਂ ਡਾਕਟਰ ਸਾਹਿਬ, ਗੰਭੀਰ ਨਹੀਂ ਹੈ ਨਾ। ਆਮ ਤੌਰ ਤੇ ਜਦੋਂ ਹੁੰਦਾ ਹੈ ਇਲੈਕਸ਼ਨਾਂ ਦੇ ਵਿੱਚ ਤਾਂ ਵਿਧਾਇਕੀਆਂ ਵੀ ਛੱਡੀਆਂ ਜਾਂਦੀਆਂ ਨੇ, ਅਸਤੀਫੇ ਵੀ ਦਿੱਤੇ ਜਾਂਦੇ ਹੈ, ਨਵਾਂ ਜਿਹੜਾ ਸਿਆਸੀ ਮੁਹਾਂਦਰਾ, ਨਵੇਂ ਕਦਮ ਵਧਾਏ ਜਾਂਦੇ ਆ, ਇਹ ਅਕਸਰ ਹੁੰਦਾ ਹੀ ਜੀ।
ਨਹੀਂ, ਇਹ ਇਹ ਅਸਲ ਦੇ ਵਿੱਚ ਜੇ ਇਹ ਸੀ ਵੀ ਜਦੋਂ ਉਹਨਾਂ ਨੂੰ ਟਿਕਟ ਤੋਂ ਡਿਨਾਈ ਕੀਤਾ ਗਿਆ ਸੀ, ਟਿਕਟ ਨਹੀਂ ਸੀ ਮਿਲੇ, ਜੇ ਉਦੋਂ ਹੀ ਪਾਰਟੀ ਛੱਡਦੇ ਉਦੋਂ ਇੰਨਾ ਨੁਕਸਾਨ ਨਹੀਂ ਸੀ ਕਰ ਸਕਦੇ।
ਹਾਂ ਹਾਂ ਬਿਲਕੁਲ, ਸਵਾਲ ਇਹ ਸੀ ਕਿ ਜਿਹੜਾ ਟਾਈਮ ਹੈ ਕਿ ਉਹਨਾਂ ਨੇ ਦੇਖਿਆ ਤੇ ਇਕੱਠਿਆਂ ਨੇ ਦੱਸਦੇ ਆ ਕਿ ਇਕੱਠਿਆਂ ਨੇ ਬੈਠਕ ਕੀਤੀ, ਬੈਠਕ ਕਰਨ ਤੋਂ ਬਾਅਦ ਉਹਨਾਂ ਨੇ ਇਹ ਅਸਤੀਫੇ ਜਿਹੜੇ ਸਾਹਮਣੇ ਆਏ, ਜਿਨ੍ਹਾਂ ਦੇ ਵਿੱਚ ਜਿਹੜੇ ਨਾਂ ਸਾਹਮਣੇ ਆ ਰਹੇ ਨੇ ਮਦਨ ਲਾਲ, ਨਰੇਸ਼ ਯਾਦਵ ਤੇ ਪਵਨ ਕੁਮਾਰ ਸ਼ਰਮਾ, ਰਜੇਸ਼ ਰਿਸ਼ੀ, ਭੁਪਿੰਦਰ ਸਿੰਘ, ਰੋਹਿਤ ਰਕੇਸ਼ ਰਿਸ਼ੀ, ਅਜਿਹੇ ਸਾਰੇ ਜਿਹੜੇ ਭੁਪਿੰਦਰ ਸਿੰਘ ਵਗੈਰਾ, ਇਹ ਨੇ ਸੱਤ।
ਪਰ ਹੁਣ ਜਿਹੜਾ ਉਹਨਾਂ ਨੇ ਮੌਕਾ
ਉੱਦਾਂ ਇਹ ਵੀ ਦੱਸਿਆ ਜਾ ਰਿਹਾ ਕਿ ਸ਼ਾਇਦ ਇਹ ਬੈਠਕ ਦੇ ਵਿੱਚ ਇੱਕ ਵਾਰ ਅੱਠ ਦੀ ਵੀ ਗਿਣਤੀ ਸੀ, ਅਜਿਹਾ ਰੌਲਾ ਸੀ, ਪਰੰਤੂ ਜਿਹੜੇ ਅਸਤੀਫਿਆਂ ਦੀ ਗੱਲ ਹੈ, ਜਿਹੜੀ ਪਾਰਟੀ ਛੱਡਣ ਦੀ ਗੱਲ ਹੈ, ਉਹ ਸੱਤ ਤੱਕ ਹੀ ਸਿਮਟੀ ਹੋਈ ਹੈ। ਪਰ ਕੀ ਮੰਨਦੇ ਆ ਕਿ ਚੋਣਾਂ ਦੇ ਐਨ ਉਸ ਪੜਾਅ ਜਦੋਂ ਪੀਕ ਲੋਡ ਦਾ ਸਿਸਟਮ ਹੋਵੇ, ਪੀਕ ਮਾਹੌਲ ਹੋਵੇ, ਤਾਂ ਆਪਾਂ ਕਹਿ ਸਕਦੇ ਹਾਂ ਕਿ ਉਸ ਜਿਹੜੀ ਸੱਤਾ ਧਿਰ ਦੇ ਵਿੱਚ ਹੋਵੇ ਤਾਂ ਉਦੋਂ ਉਹ ਬੰਦੇ ਛੱਡ ਜਾਣ, ਅਜਿਹੇ ਮਾਹੌਲ ਨੂੰ ਥੋੜ੍ਹਾ ਜਿਹਾ ਖੋਲ੍ਹ।
ਸਾਹਿਬ ਇਸ ਵੇਲੇ ਜਦੋਂ ਕਿ ਪਾਰਟੀਆਂ ਇੱਕ ਦੂਸਰੇ ਦੇ ਪੂਰਾ ਹਮਲਾ ਤਿੱਖਾ ਕਰ ਰਹੀਆਂ ਨੇ, ਜਦੋਂ ਕਿ ਸਿਖਰ ਫੈਸਲਾ ਕੁਨ ਦੌਰ ਵੱਲ ਨੂੰ ਲੜਾਈ ਵੱਧ ਰਹੀ ਹੋਵੇ, ਉਸ ਵੇਲੇ ਜਦੋਂ ਇਸ ਤਰ੍ਹਾਂ ਖੇਮੇ ਦੇ ਵਿੱਚੋਂ ਇੰਨੀ ਵੱਡੀ ਗਿਣਤੀ ਦੇ ਵਿੱਚ ਸੱਤ ਐਮ ਐਲ ਏ ਵੱਲੋਂ ਪਾਰਟੀ ਛੱਡ ਦੇਣਾ ਤੇ ਆਪਣੇ ਅਸਤੀਫੇ ਦੇ ਦੇਣਾ ਬਹੁਤ ਵੱਡਾ ਡੈਮੇਜ ਹੈ, ਤੇ ਇਸ ਨੂੰ ਕੰਟਰੋਲ ਕਰਨ ਦੇ ਵਿੱਚ ਹੀ ਇਹਨਾਂ ਦਾ ਕਿੰਨਾ ਸਮਾਂ ਲੱਗਣਾ, ਤੇ ਪਾਰਟੀ ਦੇ ਵਿੱਚ ਜਿਹੜਾ ਕਾਡਰ ਹੈ ਜਾਂ ਪਾਰਟੀ ਦੀ ਲੀਡਰਸ਼ਿਪ ਹੈ, ਇਹ ਲਾਜ਼ਮੀ ਹੈ ਬਹੁਤ ਵੱਡੀ ਨਿਰਾਸ਼ਤਾ ਪੈਦਾ ਕਰਦਾ, ਤੇ ਆਮ ਜਿਹੜੇ ਵੋਟਰਾਂ ਨੂੰ ਹੈ ਇਹਦੇ ਬਹੁਤ ਹੋਰ ਤਰ੍ਹਾਂ ਦੇ ਸੰਕੇਤ ਜਾਂਦੇ ਨੇ। ਦੂਸਰੀ ਗੱਲ ਇਹ ਹੈ ਵੀ ਉਹ ਜਿਹੜੇ ਐਮ ਐਲ ਏ ਨੇ ਜਿਨ੍ਹਾਂ ਨੇ ਪਾਰਟੀ ਛੱਡੀ ਹੈ, ਉਹਨਾਂ ਦਾ ਆਪਣਾ ਰਸੂਖ ਵੀ ਹੋਏਗਾ, ਆਪਣਾ ਪ੍ਰਭਾਵ ਵੀ ਹੋਏਗਾ। ਇਸ ਤਰ੍ਹਾਂ ਉਹ ਕਿਸ ਪਾਸੇ ਨੂੰ ਪਲਟੀ ਮਾਰਦੇ ਨੇ, ਉਹਨਾਂ ਨੇ ਹੁਣ ਦੇਖ ਵੀ ਲਿਆ ਹੋਵੇਗਾ ਵੀ ਇਸ ਸਥਿਤੀ ਦੇ ਵਿੱਚ ਕਿਹੜੀ ਧਿਰ ਅੱਗੇ ਵਧੀ ਹੈ, ਉਹ ਉਸ ਉਧਰਲੇ ਪਾਸੇ ਉਹ ਲਿਜਾ ਕੇ ਗੇਮ ਨੂੰ ਬਦਲ ਸਕਦੇ ਨੇਗੇ। ਇਹ ਇਹ ਹੁਣ
ਹਾਂ, ਹਾਲੇ ਇਹ ਗੱਲ ਨਹੀਂ ਸਾਹਮਣੇ ਆਈ ਕਿ ਉਹਨਾਂ ਦੀ ਅਗਲੀ ਜਿਹੜੀ ਹੈ ਸਿਆਸੀ ਜਿਹੜੇ ਹੈ ਤੋਰ ਹੈ, ਕਦਮ ਉਹ ਕਿੱਧਰ ਨੂੰ ਹੋਣਗੇ। ਖੈਰ ਕਲੀਅਰ ਹੀ ਹੈ ਕਿ ਕਿਸੇ ਵੱਡੀ ਧਿਰ ਵੱਲ ਹੀ ਉਹਨਾਂ ਦਾ ਜਿਹੜਾ ਅਗਲਾ ਜਿਹੜਾ ਉਡਾਰੀ ਆਪਾਂ ਕਹਿ ਸਕਦੇ ਹਾਂ ਕਿ ਉਹ ਭਰਨਗੇ। ਖੈਰ ਸਿਆਸੀ ਮਾਹੌਲ ਦੇ ਵਿੱਚ, ਚੋਣਾਂ ਦੇ ਮਾਹੌਲ ਦੇ ਵਿੱਚ ਅਜਿਹੇ ਵਰਤਾਰੇ ਅਕਸਰ ਆਮ ਹੀ ਵੇਖਣ ਨੂੰ ਮਿਲਦੇ ਆ। ਖੈਰ ਅੱਜ ਦੇ ਅਜਿਹੇ ਮਾਹੌਲ ਉੱਤੇ ਜਿਹੜੀ ਸਾਰੀ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਟ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ E-Mission Punjabi ਲਈ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ।
E-Mission Punjabi.